ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab channel ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਪਿਛਲੇ ਦਿਨੀਂ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਾਜਵੀਰ ਸਿੰਘ ਜਵੰਦਾ ਜੋ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ ਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਉਹਨਾਂ ਦੀ ਸਿਹਤਯਾਬ ਹੋਣ ਵਾਸਤੇ ਉਸ ਅਕਾਲ ਪੁਰਖ ਅੱਗੇ ਅਰਦਾਸਾਂ ਕੀਤੀਆਂ ਜਾ ਰਹੀਆਂ ਕਿ ਪ੍ਰਮਾਤਮਾ ਜਲਦੀ ਜਲਦੀ ਉਹ ਤੰਦਰੁਸਤ ਹੋ ਜਾਣ। ਤੇ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਉਸ ਅਕਾਲ ਪੁਰਖ, ਉਸ ਪ੍ਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹ ਜਲਦੀ ਜਲਦੀ ਠੀਕ ਹੋ ਜਾਣ ਤੇ ਆਪਣੇ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਘਰੇ ਪਰਤਣ। ਤੇ ਅੱਜ ਜਿਹੜਾ ਅਸੀਂ ਵਿਸ਼ਾ ਉਹਨਾਂ ਨੂੰ ਲੈ ਕੇ ਚੁਣਿਆ, ਕਿਉਂਕਿ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਦੇ ਹੁੰਦੇ ਹਾਂ ਕਿ ਅਸੀਂ ਕੋਈ ਨਵਾਂ ਨਵਾਂ ਮੁੱਦਾ ਲੈ ਕੇ ਜਨਤਾ ਦੀ ਕਚਹਿਰੀ ਵਿੱਚ ਪੇਸ਼ ਹੁੰਦੇ ਹਾਂ, ਪਰ ਤੁਹਾਡਾ ਮਨਾਂ ਮੋਹੀ ਪਿਆਰ ਮਿਲਦਾ। ਭਾਵੇਂ ਅਸੀਂ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਵੀ ਕਮੈਂਟਾਂ ਰਾਹੀਂ ਸਾਨੂੰ ਹੌਸਲਾ ਅਫਜ਼ਾਈ ਕਰੋ ਜੀ, ਆਪਣੀ ਰਾਏ ਦਿਓ, ਜਿੱਥੇ ਕਿਤੇ ਕਮੀ ਪੇਸ਼ੀ ਆ ਉਹ ਵੀ ਤੁਸੀਂ ਦੱਸਣ ਕੋਸ਼ਿਸ਼ ਕਰੋ। ਪਰ ਬਹੁਤ ਸੱਜਣ ਆ ਜਿਹੜੇ ਕਮੈਂਟ ਤਾਂ ਨਹੀਂ ਕਰਦੇ, ਪਰ ਬਕਾਇਦਾ ਫੋਨ ਲਾ ਕੇ ਬੜਾ ਹੌਸਲਾ ਦਿੰਦੇ ਆ, ਉਹਦਾ ਮਾਣ ਦੇ ਨਾਲ ਸਿਰ ਵੀ ਉੱਚਾ ਹੋ ਜਾਂਦਾ। ਤੇ ਕਈ ਸੱਜਣ ਜਿਹੜੇ ਫੋਨ ਰਾਹੀਂ ਸੁਝਾਅ ਵੀ ਦਿੰਦੇ ਆ ਤੇ ਅਸੀਂ ਉਹਨਾਂ ਦੇ ਸੁਝਾਵਾਂ ਤੇ ਗੌਰ ਵੀ ਜਾਣੀ ਕਰਦੇ ਹਾਂ। ਤੇ ਦਰਸ਼ਕੋ, ਜਿਹੜੀ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਜਿਹੜੇ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ, ਬੜਾ ਦੁੱਖ ਲੱਗਿਆ। ਕੁਝ ਤਾਂ ਕਹਿ ਰਹੇ ਆ ਵੀ ਉਹਨਾਂ ਵਿੱਚ ਕੋਈ ਗਾਂ ਵੱਜੀ ਆ, ਕੁਝ ਕਹਿ ਰਹੇ ਆ ਲੋਕ ਵੀ ਉਹ ਸਾਹਣ ਕੋਈ ਭਿੜਦੇ ਸੀ ਅਵਾਰਾ, ਉਹਨਾਂ ਦੇ ਵਿੱਚ ਉਹ ਵੱਜੇ ਆ। ਪਰ ਅਸੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਉਹਨਾਂ ਨੂੰ ਲੈ ਕੇ, ਕਿਉਂਕਿ ਇਹ ਹਾਦਸਾ ਕੋਈ ਪਹਿਲਾ ਨਹੀਂ, ਅਵਾਰਾ ਪਸ਼ੂਆਂ ਦੇ ਕਾਰਨ ਲਗਾਤਾਰ ਹਾਦਸੇ ਵਾਪਰ ਰਹੇ ਆ ਤੇ ਬੜੀਆਂ ਕੀਮਤੀ ਜਾਨਾਂ ਵੀ ਜਿਹੜੀਆਂ ਜਾ ਰਹੀਆਂ ਵਾ। ਤੇ ਇਹਨਾਂ ਹਾਦਸਿਆਂ ਵਿੱਚ ਜਿਹੜੇ ਅਵਾਰਾ ਪਸ਼ੂ ਆ ਜਾਂ ਅਵਾਰਾ ਗਾਵਾਂ ਵਾ, ਉਹ ਵੀ ਜ਼ਖਮੀ ਹੋ ਰਹੀਆਂ ਵਾ। ਪਰ ਨੌਬਤ ਹੁਣ ਇਹ ਆਉਂਦੀ ਆ ਵੀ ਇਹ ਪਿਛਲੇ ਲੰਬੇ ਸਮੇਂ ਤੋਂ ਅਵਾਰਾ ਪਸ਼ੂ ਨੂੰ ਲੈ ਕੇ ਮੁੱਦਾ ਉੱਠਦਾ ਰਿਹਾ, ਸਮੇਂ-ਸਮੇਂ ਤੇ ਜਥੇਬੰਦੀਆਂ ਮੁੱਦੇ ਚੱਕਦੀਆਂ ਰਹੀਆਂ, ਸਰਕਾਰਾਂ ਹੀ ਭਾਵੇਂ ਆਪਣੇ ਉਪਰਾਲੇ ਕਰਦੀਆਂ, ਪਰ ਅਸੀਂ ਉਹਦੇ 'ਚ ਅੱਜ ਤੱਕ ਕਾਮਯਾਬ ਨਹੀਂ ਹੋਏ। ਤੇ ਅੱਜ ਇਸ ਸੰਬੰਧੀ ਗੱਲ ਕਰਨ ਵਾਸਤੇ ਵੀ ਅੱਜ ਕੋਈ ਹੋਰ ਸਾਡਾ ਰਾਜਵੀਰ ਇਸ ਸੜਕ ਹਾਦਸੇ ਦਾ ਸ਼ਿਕਾਰ ਨਾ ਹੋਵੇ, ਅਵਾਰਾ ਪਸ਼ੂ ਦੇ ਕਰਕੇ ਆਪਦੀ ਕੀਮਤੀ ਜਾਨ ਨਾ ਗਵਾਉਣੀ ਪਵੇ, ਤੇ ਇਸ ਅੱਜ ਵਿਚਾਰ ਚਰਚਾ ਕਰਨ ਵਾਸਤੇ ਅੱਜ ਸਾਡੇ ਨਾਲ ਫੇਰ ਜੁੜ ਚੁੱਕੇ ਆ ਭਾਈ ਮਨਜੀਤ ਸਿੰਘ ਜੀ ਮੰਡ, ਜੋ ਅਸੀਂ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਤੇ ਤੁਸੀਂ ਆਪਣੇ, ਮੈਂ ਦੁਬਾਰਾ ਫੇਰ ਕਹੂੰਗਾ, ਆਪਣੇ ਆਪਣੇ ਸੁਝਾਅ ਸਾਨੂੰ ਜ਼ਰੂਰ ਦਿਓ ਜੀ। ਭਾਈ ਮਨਜੀਤ ਸਿੰਘ ਮੰਡ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ 'ਚ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਸੋ ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜਾ ਲੋਕਾਂ ਦੇ ਨਾਲ ਜੁੜੇ ਹੋਏ ਮੁੱਦਿਆਂ 'ਤੇ ਗੱਲਬਾਤ ਕਰਨ ਵਾਸਤੇ ਕੀਮਤੀ ਸਮਾਂ ਦਿੰਦੇ ਹੋ, ਤੇ ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ ਤੇ ਤੁਹਾਡੇ ਸਾਰੇ ਸਰੋਤਿਆਂ ਦਾ ਧੰਨਵਾਦ।
ਭਾਈ ਮਨਜੀਤ ਸਿੰਘ ਮੰਡ ਜੀ, ਜਿਸ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਗਾਇਕ ਵੀਰ ਆ ਜਿਹੜੇ ਉੱਭਰਦੇ ਪੰਜਾਬ ਦੇ, ਕਿਉਂਕਿ ਆਪਣੇ ਸਾਨੂੰ ਥੋੜ੍ਹਾ ਜਿਹਾ ਹੋਰ ਦੁੱਖ ਲੱਗਦਾ ਵਾ ਕਿਉਂਕਿ ਉਹ ਸਾਡੇ ਨੇੜਲੇ ਪਿੰਡ ਦੇ ਆ, ਠੀਕ ਹੈ, ਕਿਉਂਕਿ ਨੇੜਲੇ ਪਿੰਡ ਦਾ ਜਾਂ ਪਿੰਡ ਦਾ ਹੁੰਦਾ ਵਾ, ਉਹਨੂੰ ਜ਼ਿਆਦਾ ਮਾਣ ਹੁੰਦਾ, ਕਿਉਂਕਿ ਸਾਡੇ ਪਿੰਡ ਦੇ ਸਾਨੂੰ ਉਸ ਤੋਂ ਵੀ ਠੀਕ ਆ, ਲੋਕਾਂ ਨੂੰ, ਪੰਜਾਬੀਆਂ ਨੂੰ ਦੁੱਖ ਲੱਗਿਆ, ਦੁਨੀਆ ਦੇ ਕੋਨੇ-ਕੋਨੇ ਵਸਦੇ ਲੋਕਾਂ ਨੂੰ ਦੁੱਖ ਲੱਗਿਆ। ਅੱਜ ਅਰਦਾਸਾਂ ਬੇਨਤੀਆਂ ਕਰ ਰਹੇ ਆ, ਪਰ ਸਾਡੇ ਨਾਲ ਦੇ ਗੁਆਂਢੀ ਹੋਣ ਕਰਕੇ ਸਾਨੂੰ ਹੋਰ ਵੀ ਦੁੱਖ ਜਿਹਾ ਮਹਿਸੂਸ ਆ ਵੀ ਜਲਦੀ ਠੀਕ ਹੋ ਜਾਣ। ਪਰ ਨੌਬਤ ਆਉਂਦੀ ਆ ਵੀ ਉਹ ਸਾਨ੍ਹਾਂ ਦੇ ਕਹਿੰਦੇ ਭਿੜਦੇ ਸੀਗੇ, ਉਹਨਾਂ ਦੇ ਵਿੱਚ ਉਹ ਗੱਡੀ ਕੋਈ ਲੱਗ ਗਈ ਆ, ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦਾ ਕੋਈ ਮੋਟਰਸਾਈਕਲ ਵੱਜ ਗਿਆ। ਹੁਣ ਨੌਬਤ ਆਉਂਦੀ ਅਵਾਰਾ ਪਸ਼ੂਆਂ ਦੀ, ਕਿਉਂਕਿ ਇਹ ਪਹਿਲਾ ਹਾਦਸਾ ਨਹੀਂ, ਕਿਉਂਕਿ ਲਗਾਤਾਰ ਹਾਦਸੇ ਦੇ ਲੋਕ ਜਿਹੜੇ ਗੰਭੀਰ ਸ਼ਿਕਾਰ ਹੋ ਰਹੇ ਆ। ਇਹਨਾਂ ਦੇ ਸੰਬੰਧ 'ਚ ਤੁਸੀਂ ਆਪਣੇ ਕੀ ਵਿਚਾਰ ਜਨਤਾ ਦੇ ਨਾਲ ਸਾਂਝੇ ਕਰਨੇ ਚਾਹੁੰਦੇ ਆ ਜੀ?
ਦੇਖੋ ਜੀ, ਗੱਲ ਇਸ ਤਰ੍ਹਾਂ ਵੀ ਤੁਹਾਡੀ ਉਹ ਗੱਲ ਪੰਜਾਬੀ ਦੇ ਮੁਹਾਵਰੇ 'ਤੇ ਢੁਕਦੀ ਆ ਵੀ ਸਾਨ੍ਹਾਂ ਦੇ ਭੇੜ 'ਚ ਆ ਕੇ ਇੱਕ ਹੋਣਹਾਰ ਪੰਜਾਬੀ ਅਦਾਕਾਰ, ਪੰਜਾਬੀ ਕਲਾਕਾਰ, ਜਿਹੜਾ ਕਿ ਇਸ ਵਕਤ ਆਪਣੀ ਮੌਤ ਔਰ ਜੀਵਨ ਦੀ ਜੰਗ ਲੜ ਰਹੇ ਨੇ, ਜਿੱਥੋਂ ਤੱਕ ਹਾਲਾਤ ਦੱਸਦੇ ਨੇ ਵੀ ਹਾਦਸਾ ਇੰਨਾ ਭਿਆਨਕ ਸੀ, ਉਹਨਾਂ ਦੇ ਸਿਰ ਦੇ ਵਿੱਚ ਤੇ ਰੀੜ੍ਹ ਦੀ ਹੱਡੀ 'ਤੇ ਸੱਟ ਜ਼ਿਆਦਾ ਦੱਸਦੇ ਆ, ਜਿੰਨੀਆਂ ਵੀ ਸੋਸ਼ਲ ਮੀਡੀਆ 'ਤੇ ਦੇਖ ਰਹੇ ਹਾਂ ਖਬਰਾਂ ਉਹਨਾਂ ਦੇ ਸੰਬੰਧ 'ਚ। ਸੋ ਇਹ ਜਿਹੜੇ ਹਾਦਸੇ ਪੰਜਾਬ ਦੇ ਵਿੱਚ ਨਹੀਂ, ਪੂਰੇ ਆਪਣੇ ਭਾਰਤ ਦੇ ਵਿੱਚ ਲਗਾਤਾਰ ਵਾਪਰ ਰਹੇ ਨੇ ਆਏ ਦਿਨ। ਉਹ ਚਲੋ ਠੀਕ ਆ ਵੀ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ, ਸਮਾਂ ਓਨਾ ਨਹੀਂ ਸੀ, ਨਹੀਂ ਤਾਂ ਪੂਰੇ ਅੰਕੜੇ ਆਪਾਂ ਕੱਢ ਕੇ ਦੱਸ ਸਕਦੇ ਸੀ ਵੀ ਪ੍ਰਤੀ ਦਿਨ ਜਾਂ ਪ੍ਰਤੀ ਮਹੀਨਾ ਜਾਂ ਪ੍ਰਤੀ ਸਾਲ ਵੀ ਇਹ ਅਵਾਰਾ ਪਸ਼ੂਆਂ ਦੇ ਨਾਲ ਜਿਹੜੀਆਂ ਮੌਤਾਂ ਹੁੰਦੀਆਂ ਨੇ, ਉਹਨਾਂ ਦੀ ਕਿੰਨੀ ਦਰ ਆ। ਅਗਲੀ ਵਾਰੀ ਕਿਤੇ ਗੱਲਬਾਤ ਕਰੀ, ਉਹ ਸਾਰੇ ਅੰਕੜੇ ਕੱਢ ਕੇ ਦੱਸ ਦਿਆਂਗੇ। ਸੋ ਗੱਲ ਇਸ ਤਰ੍ਹਾਂ ਬਈ ਜਦੋਂ ਤੋਂ ਪੰਜਾਬ ਦੇ ਵਿੱਚ ਇੱਕ ਤਾਂ ਆਹ ਜਿਹੜੀ ਮੰਨ ਲਾ ਤੂੰ ਕਿਸਾਨਾਂ ਨੇ ਤਰੱਕੀ ਕੀਤੀ, ਉਹਨਾਂ ਦੇ ਕਾਰਨ ਜਿਹੜੇ ਅੱਗੇ ਆਪਣੇ ਉਹ ਥੋੜ੍ਹੀ ਗਿਣਤੀ ਆ ਪਰ ਉਹਨਾਂ ਦੀ, ਜਿਹੜੇ ਬੌਲਦ ਜੋੜਨ ਵਾਸਤੇ ਲੋਕਾਂ ਦੇ ਬੱਚੇ ਵਧੀਆ ਤਰੀਕੇ ਦੇ ਨਾਲ ਘਰੇ ਪਾਲੇ ਹੁੰਦੇ ਸੀ, ਬਲਦਾਂ ਤੋਂ ਕੰਮ ਲੈਂਦੇ ਸੀ, ਉਹ ਵੀ ਕੰਮ ਖਤਮ ਹੋ ਗਿਆ। ਕੁਝ ਗਿਣਤੀ 'ਚ ਤਾਂ ਉਹ ਜਾਨਵਰ ਵੀ ਵਿਚਾਰੇ ਸੜਕਾਂ 'ਤੇ ਇਸ ਵਕਤ ਰੁਲ ਰਹੇ ਨੇ। ਦੂਸਰਾ ਫਿਰ ਜਦੋਂ ਚਿੱਟੀ ਕ੍ਰਾਂਤੀ ਪੰਜਾਬ ਦੇ ਵਿੱਚ ਆਈ, ਪਹਿਲਾਂ ਹਰ ਇੱਕ ਜ਼ਿਮੀਂਦਾਰ ਤੋਂ ਲਾ ਕੇ ਮਜ਼ਦੂਰ ਭਰਾ ਦੇ ਘਰੇ ਮੱਝਾਂ ਰੱਖੀਆਂ ਹੁੰਦੀਆਂ ਸੀ ਤੇ ਜਾਂ ਇੱਕ ਦੋ ਦੇਸੀ ਗਾਈਆਂ ਹੁੰਦੀਆਂ ਸੀ।
ਸੋ ਉਹ ਜਿਹੜੀਆਂ ਦੇਸੀ ਗਾਈਆਂ, ਉਹ ਨਾ ਤਾਂ ਮਤਲਬ ਉਹਨਾਂ ਦੇ ਕੋਈ ਨਵੇਂ ਦੁੱਧ ਹੋਣ ਦੇ ਵਿੱਚ ਪ੍ਰੋਬਲਮ ਹੁੰਦੀ ਸੀ, ਉਹ ਵਰ੍ਹੇ ਦਰ ਵਰ੍ਹਾ, ਮਤਲਬ ਕਹਿ ਦਿੰਦੇ ਹਾਂ ਆਪਾਂ ਵਰ੍ਹਾ ਭੰਨਣ ਦੀ ਗੱਲ ਹੋ ਜਾਂਦੀ ਹੈ ਜਦੋਂ ਪਸ਼ੂ ਕੋਈ ਨਹੀਂ ਗੱਭ ਰਹਿੰਦਾ, ਵੀ ਉਹ ਹਰ ਸਾਲ ਹਰ ਵਰਿਆਏ ਪਸ਼ੂ ਹੁੰਦੇ ਸੀ। ਉਹ ਜਦੋਂ ਵੀ ਕਿਸਾਨ ਵੀਰ ਉਹਨਾਂ ਦਾ ਟੀਕਾਕਰਨ ਕਰਾਉਂਦੇ ਸੀ ਤਾਂ ਉਹ ਅੱਗੇ ਬੱਚਾ ਦੇਣ ਵਾਸਤੇ ਜਾਨਵਰ ਰੈਡੀ ਹੋ ਜਾਂਦਾ ਸੀ। ਸੂਏ ਦਰ ਸੂਆ ਉਹਨਾਂ ਦਾ ਚੱਲਦਾ ਰਹਿੰਦਾ ਸੀ, ਉਹਨਾਂ ਨੂੰ ਛੱਡਣ ਦੀ ਨੌਬਤ ਨਹੀਂ ਆਉਂਦੀ ਸੀ। ਫਿਰ ਚਿੱਟੀ ਕ੍ਰਾਂਤੀ ਦੇ ਨਾਂ 'ਤੇ ਪੰਜਾਬ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਬਰੀਡ ਆਈ, ਜਿਹਦੇ ਵਿੱਚ HF ਆ, ਜਿਹਨੂੰ ਆਪਾਂ ਪੰਜਾਬੀ 'ਚ ਅਮਰੀਕਨ ਗਾਈਆਂ ਕਹਿ ਦਿੰਦੇ ਹਾਂ। ਜਦੋਂ ਤੋਂ ਇਹ ਫਿਰ ਇਹ ਬਰੀਡਾਂ ਪੰਜਾਬ ਦੇ ਵਿੱਚ ਆ ਗਈਆਂ, ਹੋਰ ਬੜੇ ਤਰ੍ਹਾਂ ਦੀਆਂ ਆਈਆਂ, ਇਹਨਾਂ ਦਾ ਜਿਹੜਾ ਵਾਤਾਵਰਨ ਦੇ ਨਾਲ ਉਹਨਾਂ ਮੇਲ ਮਿਲਾਪ ਨਹੀਂ ਸੈੱਟ ਬਣਿਆ। ਬਹੁਤ ਗਿਣਤੀ ਇਹ ਜਿਹੜੀਆਂ ਗਾਈਆਂ, ਇਹ ਇੱਕ ਅੱਧਾ ਸੂਆ ਚੱਜ ਨਾਲ ਦਿੰਦੀਆਂ, ਕਿਉਂਕਿ ਹਰ ਬੰਦੇ ਦੇ ਰੱਖਣ ਦੀ ਵੱਸ ਦੀ ਗੱਲ ਨਹੀਂ ਇਹ ਜਿਹੜੀਆਂ HF ਵਗੈਰਾ ਗਾਈਆਂ ਨੇ ਜਾਂ ਜਰਸੀ 'ਚ ਆ ਗਈਆਂ ਜਾਂ ਹੋਰ ਸਾਹੀਵਾਲ, ਇਹੋ ਜਿਹੀਆਂ ਕਈ ਕਿਸਮਾਂ ਨੇ। ਸੋ ਉਹ ਇਹਨਾਂ ਦਾ ਜਿਹੜਾ ਪੌਣ ਪਾਣੀ ਦੇ ਨਾਲ ਸੈਟਲ ਇਹਨਾਂ ਦੀ ਨਹੀਂ ਬੈਠੀ ਅਤੇ ਇਹ ਜਿਹੜਾ ਆਪਣਾ ਨਵੇਂ ਦੁੱਧ ਹੋਣ ਤੋਂ ਜਿਹੜੀ ਬਹੁਤ ਜ਼ਿਆਦਾ ਦਰ ਇਹਨਾਂ ਦੀ ਘੱਟ ਆ। ਠੀਕ ਆ ਵੀ ਜਿਹੜੇ ਆਪਣੇ ਫਾਰਮਾਂ ਦੇ ਵਿੱਚ ਰੱਖੀਆਂ ਹੋਈਆਂ ਨੇ, ਉਹ ਫਾਰਮਰ ਦਾ ਜਿਹੜਾ ਠੀਕ ਆ ਪ੍ਰਬੰਧ ਆ ਵੀ ਉਹ ਚਾਰ ਵਗੈਰਾ ਵਧੀਆ ਪਾਉਂਦੇ ਨੇ, ਫਿਰ ਉਹਨਾਂ ਨੂੰ ਜਿਹੜਾ ਬਾਈਪਾਸ ਜੋ ਵਿਟਾਮਿਨ ਵਗੈਰਾ ਪੂਰੇ ਦੇ ਰਹੇ ਨੇ, ਉਹ ਸੂਏ ਲੈ ਲੈਂਦੇ ਨੇ। ਪਰ ਫਾਰਮਾਂ ਦੇ ਵਿੱਚੋਂ ਵੀ ਹਜ਼ਾਰਾਂ ਦੀ ਗਿਣਤੀ 'ਚ ਇਹ ਗਾਈਆਂ ਨੇ ਅਤੇ ਮੰਨ ਲਾ ਵੀ ਇਹਨਾਂ ਦੀ ਜੋ ਮਤਲਬ ਜੀਵਨ ਆ ਇਹਨਾਂ ਦਾ, ਉਹ ਜੇ ਮੰਨ ਲਾ ਉਹਨਾਂ ਨੇ 10 ਸੂਏ ਦੇਣੇ ਆ, 10 ਤੋਂ ਬਾਅਦ ਤਾਂ ਫਿਰ ਵੀ ਇਹ ਗਾਂ ਉਹਨਾਂ ਨੂੰ ਵੀ ਤਾਂ ਛੱਡਣੀ ਪੈਂਦੀ ਆ। ਰੱਖਦੇ ਤਾਂ ਉਹ ਵੀ ਨਹੀਂ ਬਿਨਾਂ ਦੁੱਧ ਤੋਂ, ਕੋਈ ਵੀ ਬੰਦਾ ਬਿਨਾਂ ਦੁੱਧ ਤੋਂ ਪਸ਼ੂ ਨੂੰ ਫਾਰਮ ਦੇ ਵਿੱਚ ਨਹੀਂ ਰੱਖਦਾ। ਠੀਕ ਆ ਵੀ ਜਦੋਂ ਉਹਦਾ ਜਿਹੜਾ ਸਮਾਂ ਪੂਰਾ ਹੋ ਜਾਂਦਾ, ਫਿਰ ਉਹ ਬੁਢਾਪੇ 'ਚ ਆ ਜਾਂਦੀ ਆ ਜਾਂ ਹੌਲੀ ਹੌਲੀ ਫਿਰ ਇਹਨਾਂ ਦੇ ਥਣ ਵਗੈਰਾ ਚੱਡੇ ਖਰਾਬ ਹੋਣ ਲੱਗ ਜਾਂਦੇ ਨੇ, ਫਿਰ ਉਹ ਫਾਰਮਰ ਵੀ ਇਹਨਾਂ ਨੂੰ ਸੜਕਾਂ 'ਤੇ ਰੁਲਣ ਵਾਸਤੇ ਛੱਡ ਦਿੰਦੇ ਨੇ। ਅਤੇ ਦੂਸਰਾ ਜਿਹੜੇ ਸਾਡੇ ਆਮ ਕਿਸਾਨ ਨੋਰਮਲੀ, ਮੈਨੂੰ ਉਮੀਦ ਨਹੀਂ ਵੀ ਕੋਈ ਇੱਕ ਤੋਂ ਦੋ ਜਾਂ ਤਿੰਨ।
ਭਾਈ ਮਨਜੀਤ ਸਿੰਘ ਮੰਡ, ਮੈਂ ਉਹਦੀ ਗੱਲ ਟੋਕਣ ਲੱਗਾ, ਪਰ ਹੈ ਤਾਂ ਗੱਲ ਮਾੜੀ ਆ ਜੇ ਕੋਈ ਫਾਰਮ ਉਹਨਾਂ ਨੂੰ ਵਰਤਦਾ ਵਾ, ਉਹਦਾ ਦੁੱਧ ਪੀਂਦਾ, ਉਹਦਾ ਉਹ ਤੋਂ ਕਮਾਈ ਕਰਦਾ, ਪਰ ਬਾਅਦ ਦੇ ਵਿੱਚ ਰੁਲਣ ਦੀ ਮਜਬੂਰ ਹੋਣਾ ਹੈ ਤਾਂ ਮਾੜੀ ਗੱਲ ਆ ਨਾ ਇਹ।
ਡਾਕਟਰ ਸਾਹਿਬ, ਇੱਕ ਗੱਲ ਦਾ ਮੈਨੂੰ ਜਵਾਬ ਦਿਓ, ਤੁਸੀਂ ਕਿਤੇ ਸੜਕਾਂ 'ਤੇ ਮੱਝ ਫਿਰਦੀ ਦੇਖੀ ਆ ਅਵਾਰਾ? ਕੋਈ ਮੱਝ ਹੋਵੇ ਸੜਕਾਂ 'ਤੇ ਫਿਰਦੀ? ਇਹ ਗਾਈਆਂ ਹੀ ਕਿਉਂ? ਉਹ ਗੱਲ ਤੁਹਾਡੀ ਠੀਕ ਆ ਵੀ ਜਿਹਨੇ ਪਸ਼ੂ ਨੂੰ 10 ਸੂਏ ਚੋਇਆ ਨਾ, ਅਤੇ ਉਹਨੂੰ ਸਾਲ ਭਰ ਪੱਠੇ ਨਹੀਂ ਕੋਈ ਪਾ ਸਕਦਾ। ਹੁਣ ਚਲੋ ਤੁਸੀਂ ਗੱਲ ਇਹ ਤੋਰੀ ਆ, ਮੈਂ ਦੋ ਗਾਈਆਂ ਆਪਦੀਆਂ ਪੂਰੇ 3 ਤੋਂ 4 ਸਾਲ ਸਾਂਭੀਆਂ, ਘਰੇ ਮਰੀਆਂ ਉਹ। ਮੈਂ ਉਹਨਾਂ ਨੂੰ ਬਿਨਾਂ ਚੋਏ ਤੋਂ 3-4 ਸਾਲ ਪੱਠੇ ਪਾਏ ਆ, ਪਰ ਮੈਂ ਸੰਗਲ ਨਹੀਂ ਖੋਲ੍ਹੇ ਉਹਨਾਂ ਦੇ। ਉਹ ਠੀਕ ਆ ਵੀ ਜਾਨਵਰ ਬਿਨਾਂ ਦੁੱਧ ਤੋਂ ਸਾਂਭਣੇ ਬੜੇ ਔਖੇ ਹੋ ਗਏ ਨੇ, ਮਹਿੰਗਾਈ ਇੰਨੀ ਆ, ਪੱਠਾ ਡੱਕਾ ਕੋਈ ਵੱਢ ਕੇ ਰਾਜੀ ਨਹੀਂ ਹੈ, ਪਾਉਣ ਦੀ ਖੇਚਲ ਕਰਕੇ ਰਾਜੀ ਨਹੀਂ। ਇਸ ਕਰਕੇ ਜਦੋਂ ਵੀ ਪਤਾ ਲੱਗਦਾ ਵੀ ਹੁਣ ਇਹ ਪਸ਼ੂ 2-3 ਕਿੱਲੋ ਦੁੱਧ 'ਤੇ ਆ ਗਿਆ, ਬਸ ਇਹਨੇ ਗਾਂਹ ਰਿਹਾ ਨਹੀਂ ਹੈ, ਤਾਂ ਹਰ ਬੰਦਾ ਉਹਦਾ ਸੰਗਲ ਖੋਲ੍ਹ ਦਿੰਦਾ। ਫਿਰ ਉਹ ਕਿਸੇ ਦੀ ਜਾਨ ਦਾ ਖੌਅ ਬਣੇ, ਕਿਸੇ ਦੀ ਮੌਤ ਦਾ ਕਾਰਨ ਬਣੇ, ਕੋਈ ਮਤਲਬ ਨਹੀਂ।
ਗੱਲ ਜਿਹੜੀ ਆਪਾਂ ਕਰ ਰਹੇ ਸੀ ਵੀ ਫਿਰ ਜਿਹੜੇ ਆਮ ਕਿਸਾਨਾਂ ਦੇ ਘਰੇ ਇਹ ਗਾਈਆਂ ਨੇ, ਉਹ ਤਾਂ ਕੋਈ ਮੈਤ ਨਹੀਂ ਵੀ 2 ਤੋਂ 3 ਸੂਏ ਵੱਧ ਤੋਂ ਵੱਧ ਇਹਨਾਂ ਤੋਂ ਲੈਂਦਾ, ਉਦੋਂ ਬਾਅਦ 'ਚ ਫਿਰ ਉਨੀ ਉਹਨਾਂ ਦੀ ਜਿਹੜੀ ਆ ਰੱਖ ਰਖਾਅ ਨਹੀਂ ਉਹਦੀ ਮੇਨਟੇਨੈਂਸ ਉਹਨਾਂ ਤੋਂ ਹੁੰਦੀ, ਫਿਰ ਉਹ ਖਰਾਬ ਹੋ ਜਾਂਦੀਆਂ ਨੇ, ਫਿਰ ਇਹਨਾਂ ਦੇ ਸੰਗਲ ਖੋਲ੍ਹ ਦਿੱਤੇ ਜਾਂਦੇ ਨੇ। ਸੋ ਮੱਝਾਂ ਦੀ ਗੱਲ ਮੈਂ ਕਰੀ ਆ ਵੀ ਮੱਝਾਂ ਨਹੀਂ ਸੜਕਾਂ 'ਤੇ ਰੁਲਦੀਆਂ, ਠੀਕ ਆ, ਸ਼ਿਕਾਇਤ ਮੱਝਾਂ ਦੇ ਵਿੱਚ ਵੀ ਆਉਂਦੀ ਆ, ਮੱਝਾਂ ਵੀ ਤਾਂ ਮਤਲਬ ਕਈ ਹੁੰਦੀਆਂ ਨੇ ਜਿਹੜੀਆਂ ਨਹੀਂ ਰਹਿੰਦੀਆਂ, ਦੁੱਧ ਦੇਣੋਂ ਵੀ ਹਟ ਜਾਂਦੀਆਂ, ਪਰ ਉਹਨਾਂ ਨੂੰ ਸੜਕਾਂ 'ਤੇ ਤਾਂ ਨਹੀਂ ਛੱਡਿਆ ਜਾਂਦਾ। ਕਹਿਣ ਤੋਂ ਭਾਵ ਵੀ ਮੱਝਾਂ ਜਿਹੜੀਆਂ ਨੇ, ਗਈ ਤੋਂ ਗੁਜਰੀ ਮੱਝ ਵੀ 30 ਤੋਂ 35-40 ਹਜ਼ਾਰ ਦੀ ਵਿਕ ਜਾਂਦੀ ਆ ਬਿਨਾਂ ਦੁੱਧ ਤੋਂ। ਫਿਰ ਉਹ ਆਉਂਦੇ ਆ ਲੋਕ ਲੈ ਜਾਂਦੇ ਨੇ, ਚਾਹੇ ਉਹ ਠੀਕ ਆ ਵੀ ਇਹਨਾਂ ਦਾ ਮੀਟ ਵੇਚਦੇ ਨੇ, ਕੁਛ ਵੀ ਕਰਨ, ਪਰ ਵਿਕਦਾ ਤਾਂ ਗਾਈਆਂ ਦਾ ਵੀ ਆ। ਇਹ ਗਾਈਆਂ ਦੀ ਨੌਬਤ ਸੜਕਾਂ 'ਤੇ ਰੁਲਣ ਦੇ ਪਿੱਛੇ ਦੋ ਕਾਰਨ ਨੇ। ਇੱਕ ਤਾਂ ਜਿਹੜਾ ਭਾਰਤ ਦੇ ਵਿੱਚ ਇਹਨੂੰ ਮਾਤਾ ਦਾ ਦਰਜਾ ਦੇ ਦਿੱਤਾ ਲੋਕਾਂ ਨੇ, ਠੀਕ ਆ, ਉਹ ਜਿਹੜੀਆਂ ਪੁਰਾਣੀਆਂ ਮਤਲਬ ਆਪਣੇ ਦੇਸੀ ਗਾਈਆਂ ਸੀ ਨਾ, ਲੋਕ ਉਹਨਾਂ ਦਾ ਸਤਿਕਾਰ ਕਰਦੇ ਸੀ, ਉਹ ਮਾਂ ਦਾ ਦਰਜਾ ਇਸ ਤਰ੍ਹਾਂ ਦਿੰਦੇ ਸੀ ਲੋਕ। ਦੇਸੀ ਗਾਂ ਕਿਸਾਨ ਦੇ ਘਰੇ ਹੁੰਦੀ ਸੀ ਅਤੇ ਕਿਸਾਨ ਦੇ ਘਰੇ ਜਦੋਂ ਜੇ ਤਾਂ ਉਹਨੇ ਗਾਂ ਵੱਛੀ ਦੇ ਤੀ ਤਾਂ ਉਹ ਸਮਝ ਲਾ ਵੀ ਗਾਂ ਉਹਦੇ ਘਰੇ ਦੁੱਧ ਦਾ ਵਾਧਾ ਹੋ ਗਿਆ। ਜੇ ਉਹਨੇ ਵੱਛਾ ਦੇ ਤਾ ਦੇਸੀ, ਤਾਂ ਕਿਸਾਨ ਦਾ ਉਹ ਪੁੱਤਰ ਹੀ ਹੁੰਦਾ ਸੀ। ਮਤਲਬ ਕਿਸਾਨ ਫਿਰ ਉਹਨੂੰ ਪੁੱਤਾਂ ਵਾਂਗੂ ਪਾਲਦਾ ਸੀ ਖੁਰਾਕ ਦੇ ਦੇ ਕੇ, ਅਤੇ ਫਿਰ ਉਹ ਕਿਸਾਨ ਦੇ ਨਾਲ ਜੀਵਨ ਭਰ ਉਹ ਜਾਣੀ ਕਿ ਆਪਣਾ ਉਹ ਵਾਹ ਵਹਾਈ ਦੇ ਕੰਮ ਤੋਂ ਲੈ ਕੇ ਢੋਆ ਢੁਆਈ ਦਾ ਕੰਮ ਉਹ ਕੀਤਾ ਜਾਂਦਾ ਸੀ। ਗਊ ਦਾ ਜਾਇਆ ਕਹਿ ਕੇ ਇਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ ਸੀ। ਤਾਂ ਇਹ ਮਤਲਬ ਇੱਕ ਸਤਿਕਾਰ ਸੀ ਇਸ ਗੱਲ ਦਾ ਵੀ ਇਹਨਾਂ ਦੇ ਨਾਲ ਉਦੋਂ ਜੀਵਨ ਚੱਲਦਾ ਸੀ ਲੋਕਾਂ ਦਾ। ਔਰ ਗਾਂ ਮਾਤਾ ਦਾ ਕੋਈ ਇਤਿਹਾਸ ਨਹੀਂ ਹੈਗਾ ਵੀ ਮਨੁੱਖ ਦੀ ਮਾਤਾ, ਚਲੋ ਠੀਕ ਆ, ਜਿਹੜਾ ਵੀ ਕੋਈ ਜੀਵ ਜੰਤੂ ਕਿਸੇ ਦਾ ਪਰਿਵਾਰ ਪਾਲਦਾ ਨਾ, ਉਹ ਮਾਂ ਹੀ ਹੁੰਦੀ ਆ। ਉਹ ਤੁਸੀਂ ਬੱਕਰੀ ਦਾ ਦੁੱਧ ਪੀ ਕੇ ਪਾਲ ਰਹੇ ਹੋ, ਮੱਝ ਦਾ ਪੀ ਕੇ ਪਾਲ ਰਹੇ ਹੋ, ਠੀਕ ਆ, ਤੁਹਾਡੇ ਲਈ ਮਾਂ ਦਾ ਦਰਜਾ ਹੀ ਆ ਉਹਨੂੰ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਭਾਵਨਾਵਾਂ ਆਪਦੀਆਂ ਇਸ ਕਦਰ ਇਹਨਾਂ ਚੀਜ਼ਾਂ ਨਾਲ ਜੋੜ ਕੇ ਬਹਿ ਗਏ ਹਾਂ ਵੀ ਅਸੀਂ ਉਹਨਾਂ ਨੂੰ ਸੜਕਾਂ 'ਤੇ ਕੀੜੇ ਪੈ ਕੇ ਤਿਲ ਤਿਲ ਮਰਦੀਆਂ ਤਾਂ ਦੇਖ ਰਹੇ ਹਾਂ, ਇਲਾਜ ਕੋਈ ਨਹੀਂ ਕਰ ਰਿਹਾ, ਕੋਈ ਉਹਨਾਂ ਦੀ ਸਾਂਭ ਸੰਭਾਲ ਵੱਲ ਧਿਆਨ ਨਹੀਂ ਦਿੰਦਾ। ਹਾਂ, ਜੇ ਕੋਈ ਮਤਲਬ ਲੱਦ ਕੇ ਕੋਈ ਟਰੱਕ ਵਾਲਾ ਬੰਦਾ ਕਿਤੇ ਉਹਨਾਂ ਨੂੰ ਲਈ ਜਾ ਰਿਹਾ, ਤਾਂ ਉਹ 5-7 ਗਾਈਆਂ ਦੀ ਖਾਤਰ ਬੰਦਾ ਕਤਲ ਕਰ ਦੇਣਾ ਮਾਮੂਲੀ ਗੱਲ ਆ। ਬੰਦਿਆਂ ਨੂੰ ਤਾਂ ਮਾਰਨ ਲੱਗ ਗਏ। ਚਲੋ ਜੀਵਨ ਆ ਪਸ਼ੂ ਦਾ, ਜਦੋਂ ਉਹ ਖਰਾਬ ਹੋ ਗਿਆ, ਉਹ ਸੜਕਾਂ 'ਤੇ ਰੁਲੂ, ਉਹ ਪੱਠੇ ਡੱਕੇ ਤੋਂ ਭੁੱਖਾ ਰਹਿ ਕੇ ਤਿਲ ਤਿਲ ਕਰਕੇ ਮਰੂ। ਇਦੋਂ ਬਿਹਤਰ ਆ ਵੀ ਉਹਦੀ ਜਾਨ ਤਾਂ ਇੱਕ ਨਾ ਇੱਕ ਦਿਨ ਹਰ ਇੱਕ ਦੀ ਜਾਣੀ ਆ, ਵੀ ਉਹਨੂੰ ਕਿਤੇ ਟਿਕਾਣੇ ਲਾ ਦਿੱਤਾ ਜਾਵੇ, ਨਾਲੇ ਤਾਂ ਜਿਹੜੇ ਇਨਸਾਨੀ ਜਾਨਾਂ ਜਾ ਰਹੀਆਂ ਨੇ ਇਹਦਾ ਬਚਾਅ ਹੋ ਜੇ।
ਨਾਲੇ ਫਿਰ ਉਹਦੀ ਮੁਕਤੀ ਹੋਵੇ ਜਾਨਵਰ ਦੀ। ਅਤੇ ਇਸ ਜਿਹੜਾ ਲੋਕਾਂ ਨੇ ਦਲ ਬਣਾ ਲਏ ਆਪੋ ਆਪਣੇ, ਕੋਈ ਗਊ ਰੱਖਿਆ ਦਲ ਬਣ ਗਿਆ, ਕੋਈ ਹੋਰ ਕਿਸੇ ਨਾਂ 'ਤੇ ਇਹ ਨਾਲ ਹਿੰਦੂ ਭਾਈਚਾਰੇ ਦਾ ਨਾਂ ਜੋੜ ਲਿਆ, ਜਦੋਂ ਕਿ ਸਾਰਾ ਹਿੰਦੂ ਭਾਈਚਾਰਾ ਵੀ ਇਹਦੇ ਹੱਕ 'ਚ ਨਹੀਂ ਹੈ। ਬਹੁਤ ਲੋਕਾਂ ਨੇ ਇਹਦੇ ਵਿਰੋਧ ਦੇ ਵਿੱਚ ਆ ਕੇ ਗੱਲਾਂ ਬਾਤਾਂ ਕਰੀਆਂ ਨੇ। ਸੋ ਇਹ ਚੀਜ਼ਾਂ ਜਦੋਂ ਹੁਣ ਰੋਕ ਲੱਗ ਗਈ ਆ, ਤਾਂ ਜਦੋਂ ਫਿਰ ਉਹ ਪਸ਼ੂ ਜਿਹੜੇ ਕਿਸੇ ਕੰਮ ਨਹੀਂ ਆ ਰਹੇ ਤਾਂ ਉਹ ਰੁਲਣ ਲਈ ਸੜਕਾਂ 'ਤੇ ਫਿਰਦੇ ਨੇ। ਅਤੇ ਜਦੋਂ ਫਿਰ ਸੜਕਾਂ 'ਤੇ ਫਿਰਦੇ ਨੇ, ਸੋਸ਼ਲ ਮੀਡੀਆ 'ਤੇ ਰੋਜ਼ਾਨਾ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਕਿਤੇ ਦੋ ਜਾਨਵਰ ਆਪਸ ਵਿੱਚ ਲੜਦੇ ਨੇ, ਉਹ ਇੱਕ ਦੂਜੇ ਦੇ ਮਾਰਨ ਲੱਗੇ, ਕਦੇ ਆਟੋ ਚੱਕ ਕੇ ਮਾਰਿਆ, ਕਦੇ ਸਕੂਟਰ ਚੱਕ ਕੇ ਮਾਰਿਆ, ਕਦੇ ਤੁਰਿਆ ਜਾਂਦਾ ਕੋਈ ਇਨਸਾਨ ਆ ਉਹਦੇ ਪਿੱਛੇ ਜਾ ਕੇ ਮਾਰਿਆ ਸਿੰਗ 'ਤੇ ਚੱਕ ਕੇ ਤਾਂ ਕਲਾਬਾਜੀ ਖਵਾਤੀ। ਰੋਜ਼ਾਨਾ ਇਹ ਘਟਨਾਵਾਂ ਹੋ ਰਹੀਆਂ ਨੇ। ਸੋ ਇਹ ਚਿੰਤਾ ਦਾ ਵਿਸ਼ਾ, ਕਿਉਂਕਿ ਤੁਸੀਂ ਕਿਸੇ ਵੀ ਚੀਜ਼ ਦੀ ਜਿਹੜੀ ਮਤਲਬ ਜਨਸੰਖਿਆ ਨਾ ਉਹਨੂੰ ਕੰਟਰੋਲ ਨਹੀਂ ਕਰਦੇ ਤਾਂ ਫਿਰ ਉਹਦਾ ਜਿਹੜਾ ਵਾਧਾ ਇੰਨਾ ਹੁੰਦਾ ਜਾ ਰਿਹਾ। ਉਹ ਠੀਕ ਆ ਵੀ ਇਹਨਾਂ ਦੇ ਬੱਚੇ ਤਾਂ ਨਹੀਂ ਇੰਨੇ ਹੁੰਦੇ, ਪਰ ਜਦੋਂ ਅਸੀਂ ਘਰਾਂ 'ਚੋਂ ਹੀ ਇਹਨਾਂ ਨੂੰ ਮਤਲਬ ਖਰਾਬ ਕਰ ਕਰਕੇ ਸੜਕਾਂ 'ਤੇ ਰੋਲਣ ਲਈ ਇੰਨੀਆਂ ਛੱਡ ਰਹੇ ਹਾਂ, ਅਤੇ ਇਹ ਫਿਰ ਲੋਕਾਂ ਦਾ ਨੁਕਸਾਨ ਤਾਂ ਇਹਨਾਂ ਨੇ ਕਰਨਾ। ਸੜਕਾਂ 'ਤੇ ਇਹ ਲੋਕਾਂ ਨੂੰ ਮਾਰਦੀਆਂ ਨੇ ਅਤੇ ਜਦੋਂ ਇਹ ਪਿੰਡਾਂ 'ਚ ਆ ਜਾਂਦੀਆਂ ਨੇ ਫਿਰ ਇਹ ਕਿਸਾਨਾਂ ਦਾ ਨੁਕਸਾਨ ਕਰਦੀਆਂ ਨੇ, ਫਸਲਾਂ ਬਰਬਾਦ ਹੁੰਦੀਆਂ ਨੇ, ਫਿਰ ਲੋਕ ਡਾਂਗਾ ਲੈ ਕੇ ਮਗਰ ਇਹਨਾਂ ਦੇ ਮਾਰਦੇ ਨੇ, ਸੱਟ ਫੇਟ ਵੀ ਮਾਰ ਦਿੰਦੇ ਨੇ। ਅਤੇ ਦੋ ਤਰ੍ਹਾਂ ਦੇ ਲੋਕ ਨੇ ਇੱਥੇ ਵੀ, ਇੱਕ ਉਹੀ ਲੋਕ ਨੇ ਇਹਨਾਂ ਦੇ ਡਾਂਗਾ ਵੀ ਮਾਰਦੇ ਨੇ, ਫਿਰ ਉਹ ਦੂਜੇ ਆ ਜਾਂਦੇ ਨੇ ਜਿਹੜੇ ਕੁਛ ਥੋੜ੍ਹੇ ਦਿਆਲੂ ਸੁਭਾਅ ਦੇ ਹੁੰਦੇ ਨੇ, ਉਹ ਫਿਰ ਇਹਨਾਂ ਦੀਆਂ ਮਲ੍ਹਮ ਪੱਟੀਆਂ ਵੀ ਕਰਦੇ ਨੇ। ਪਰ ਜਿਹੜੀਆਂ ਸੰਸਥਾਵਾਂ ਇਹਨਾਂ ਦੇ ਨਾਂ 'ਤੇ ਪੈਸੇ ਖਾ ਰਹੀਆਂ ਨੇ, ਚਾਹੇ ਉਹ ਸਰਕਾਰ ਹੋਵੇ, ਚਾਹੇ ਉਹ ਕੋਈ NGO ਵਗੈਰਾ ਹੋਣ, ਜਾਂ ਜਿਨ੍ਹਾਂ ਦੀਆਂ ਗਊਸ਼ਾਲਾਵਾਂ ਬਣਾਈਆਂ ਹੋਈਆਂ ਨੇ, ਚਾਹੇ ਉਹ ਲੋਕ ਹੋਣ। ਤੁਸੀਂ ਗਊਸ਼ਾਲਾ ਦੇ ਵਿੱਚ ਕੋਈ ਵੀ ਅਵਾਰਾ ਗਾਂ ਨੂੰ ਲੈ ਕੇ ਚਲੇ ਜਾਓ, ਉਹ ਕਦੇ ਵੀ ਬੂਹਾ ਨਹੀਂ ਖੋਲ੍ਹਣਗੇ ਵੀ ਛੱਡ ਦਿਓ ਉੱਥੇ, ਬਿਲਕੁਲ ਨਹੀਂ। ਅਤੇ ਦੂਸਰੇ ਨੰਬਰ 'ਤੇ ਹੁਣ ਆਪਾਂ ਗੱਲ ਕਰੀਏ ਵੀ ਸਰਕਾਰ ਗਊਆਂ ਦੇ ਨਾਂ 'ਤੇ ਕਿੰਨੇ ਟੈਕਸ ਸਾਤੋਂ ਲੈਂਦੀ ਆ। ਕੋਈ ਅਸੀਂ ਸਾਧਨ ਲੈਂਦੇ ਹਾਂ ਉਹਦੇ 'ਤੇ ਟੈਕਸ ਆ, ਅਤੇ ਆਹ ਬਿੱਲਾਂ 'ਤੇ ਵੀ ਲੈ ਕੇ ਆਉਣ ਲੱਗ ਗਿਆ ਸੀ ਗਊ ਸੈਸ। ਠੀਕ ਆ ਯਾਰ, ਲੋਕ ਤਾਂ ਜਵਾਬ ਨਹੀਂ ਦਿੰਦੇ, ਲੋਕ ਤਾਂ ਮਨ੍ਹਾ ਨਹੀਂ ਕਰਦੇ। ਜੇ ਤੁਸੀਂ ਕਿਸੇ 'ਤੇ ਕੋਈ ਟੈਕਸ ਲਾਉਂਦੇ ਹੋ, ਲੋਕ ਤਾਂ ਪਿਆਰ ਦੇ ਨਾਲ ਭਰ ਦਿੰਦੇ ਆ। ਕਿਤੇ ਸੁਣਿਆ ਕੋਈ ਮੁਜ਼ਾਹਰਾ ਕੀਤਾ ਲੋਕਾਂ ਨੇ ਵੀ ਸਾਡੇ 'ਤੇ ਟੈਕਸ ਕਿਉਂ ਲਾਇਆ? ਪਰ ਉਹ ਟੈਕਸ ਲੈ ਕੇ ਵੀ ਉਹਨਾਂ ਦਾ ਪ੍ਰਬੰਧ ਤਾਂ ਕਿਤੇ ਹੋਇਆ ਨਹੀਂ। ਕੋਈ ਇੱਕ ਵੀ ਥਾਂ ਇਹੋ ਜਿਹੀ ਕੋਈ ਬੰਦਾ ਬਾਂਹ ਕੱਢ ਕੇ ਕਹਿ ਦੇਵੇ ਵੀ ਆਹ ਫਲਾਨੇ ਥਾਂ ਸਰਕਾਰ ਦੀ ਗਊਸ਼ਾਲਾ ਬਣਾਈ ਹੋਈ ਆ, ਉੱਥੇ ਕੋਈ ਵੀ ਅਵਾਰਾ ਪਸ਼ੂ ਲੈ ਕੇ ਜਾ ਕੇ ਛੱਡ ਕੇ ਆ ਸਕਦਾ, ਮਤਲਬ ਹੀ ਨਹੀਂ ਕੋਈ। ਆਪਣੀ ਆਹ ਵੀਡੀਓ ਚੱਲੂਗੀ, ਜੇ ਫਿਰ ਵੀ ਕਿਤੇ ਕਿਤੇ ਬਣੀ ਹੋਵੇ, ਸਾਡੀ ਨਾ ਜਾਣਕਾਰੀ 'ਚ ਹੋਵੇ, ਤਾਂ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਸਾਨੂੰ ਜ਼ਰੂਰ ਉਹਦੇ ਬਾਰੇ ਜਾਣਕਾਰੀ ਦੇ ਦਿਓ, ਅਸੀਂ ਅਗਾਂਹ ਲੋਕਾਂ ਨੂੰ ਦੱਸ ਦਿਆਂਗੇ, ਪਰ ਸਾਡੇ ਧਿਆਨ 'ਚ ਨਹੀਂ ਹੈ ਕਿਤੇ। ਅਤੇ ਦੂਸਰੇ ਨੰਬਰ 'ਤੇ ਵੀ ਉਹ ਲੋਕ ਠੀਕ ਆ, ਜਿਹੜੇ ਲੋਕ ਇਹਨਾਂ ਦੀ ਰੱਖਿਆ ਦੇ ਨਾਂ 'ਤੇ ਪੈਸੇ ਬਟੋਰ ਰਹੇ ਨੇ ਜਾਂ ਲੋਕਾਂ ਨੂੰ ਡਰਾ ਧਮਕਾ ਰਹੇ ਨੇ, ਉਹਨਾਂ ਦੇ ਭਲਾ ਮੂਹਰੇ ਗਾਂ ਕੋਈ ਜ਼ਖਮੀ ਹੋਈ ਪਈ ਹੋਵੇ, ਕਦੇ ਮਰ੍ਹਮ ਮੂਹਰੇ ਗਾਂ ਕੋਈ ਜ਼ਖਮੀ ਹੋਈ ਪਈ ਹੋਵੇ, ਕਦੇ ਮਰ੍ਹਮ ਪੱਟੀ ਉਹਨਾਂ ਨੇ ਨਹੀਂ ਕੀਤੀ ਹੋਣੀ। ਉਹ ਸਿਰਫ ਦਿਖਾਵੇ ਦੀਆਂ ਗੱਲਾਂ ਨੇ। ਸੋ ਇਸ ਕਰਕੇ ਇਹ ਜਿਹੜੀਆਂ ਘਟਨਾਵਾਂ ਆਪਾਂ ਗੱਲ ਕਰੀ ਰਾਜਵੀਰ ਜਵੰਦੇ ਦੇ ਘਟਨਾਕ੍ਰਮ ਦੇ ਕਾਰਨ, ਚਲੋ ਉਹ ਇੱਕ ਮਸ਼ਹੂਰ ਹਸਤੀ ਆ, ਉਹਦਾ ਸੰਸਾਰ ਭਰ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ, ਪਰ ਸੈਂਕੜੇ ਮਾਵਾਂ ਦੇ ਪੁੱਤ ਨੇ ਜਿਨ੍ਹਾਂ ਦਾ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ, ਜਿਹੜੇ ਐਕਸੀਡੈਂਟ ਘਰੋਂ ਆਪਦੇ ਖੁਸ਼ੀ-ਖੁਸ਼ੀ ਬੱਚਿਆਂ ਦੇ ਵਾਸਤੇ ਕੋਈ ਕੁਛ ਲੈਣ ਜਾ ਰਿਹਾ ਹੁੰਦਾ, ਕੋਈ ਆਪਣੇ ਬੁੱਢੇ ਮਾਂ ਪਿਓ ਦੀ ਦਵਾਈ ਲੈਣ ਜਾ ਰਿਹਾ ਹੁੰਦਾ ਅਤੇ ਅਚਾਨਕ ਕਿਸੇ ਜਾਨਵਰ ਦੇ ਵਿੱਚ ਵੱਜਦਾ ਅਤੇ ਉਹ ਖੁਦ ਇੱਕ ਲਾਸ਼ ਬਣ ਜਾਂਦਾ ਜਾਂ ਮਰੀਜ਼ ਬਣ ਕੇ ਖੁਦ ਹਸਪਤਾਲ ਦੇ ਬੈੱਡ 'ਤੇ ਪਿਆ ਹੁੰਦਾ। ਸੋ ਉਹਨਾਂ ਬਾਰੇ ਤਾਂ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਅਤੇ ਨਾ ਹੀ ਇਹ ਖਬਰਾਂ ਇਹੋ ਜਿਹੀਆਂ ਜ਼ਿਆਦਾਤਰ ਮੀਡੀਆ 'ਤੇ ਚੱਲਦੀਆਂ ਨੇ। ਸੋ ਇਸ ਕਰਕੇ ਇਹ ਜਿਹੜੀਆਂ ਘਟਨਾਵਾਂ ਨੂੰ ਰੋਕਣ ਦਾ ਇੱਕੋ ਹੀ ਇੱਕ ਤਰੀਕਾ ਵਾ ਵੀ ਜਿਵੇਂ ਸਾਡੀਆਂ ਮੱਝਾਂ ਜਦੋਂ ਦੁੱਧ ਤੋਂ ਭੱਜ ਜਾਂਦੀਆਂ ਨੇ, ਗਾਹ ਸੂਏ ਦੇ ਕਾਬਲ ਨਹੀਂ ਰਹਿੰਦੀਆਂ, ਤਾਂ ਇਹ ਵਿਕ ਜਾਂਦੀਆਂ ਨੇ ਅਤੇ ਸਰਕਾਰ ਨੂੰ ਇਹਨਾਂ ਤੋਂ ਸਾਰੀਆਂ ਗਾਈਆਂ ਤੋਂ ਪਾਬੰਦੀਆਂ ਹਟਾ ਕੇ ਇਹਨਾਂ ਨੂੰ ਜਿੱਥੇ ਵੀ ਮਤਲਬ ਇਹਨਾਂ ਦਾ ਬੀਫ ਵਗੈਰਾ ਬਣਾ ਕੇ ਗਾਹਾਂ ਵੇਚਦੇ ਨੇ, ਉੱਥੇ ਇਹਨਾਂ ਨੂੰ ਖੁੱਲ੍ਹ ਦੇਣੀ ਚਾਹੀਦੀ ਹੈ ਸਰਕਾਰ ਨੂੰ, ਤਾਂ ਕਿ ਇਹ ਨਾਲੇ ਤਾਂ ਉਹਨਾਂ ਦੀ ਵਿਚਾਰਿਆਂ ਦੀ ਆਪਦਾ ਉਹਨਾਂ ਦਾ ਜੀਵਨ ਇੱਕ ਵਾਰੀ ਮਰਨਾ ਤਾਂ ਇੱਕ ਵਾਰੀ ਚਲੋ ਹੈਗਾ ਹੀ ਆ, ਪਰ ਉਹ ਸੌਖਾ ਤਰੀਕੇ ਦੇ ਨਾਲ ਮਰ ਜਾਣ, ਤਿਲ ਤਿਲ ਕਰਕੇ ਨਾ ਮਰਨ। ਸੋ ਪੰਜਾਬ ਦੇ ਵਿੱਚ ਇਹ ਅਲਾਮਤਾਂ ਇਕੱਲੀਆਂ ਇੱਥੇ ਹੀ ਅਵਾਰਾ ਗਊਆਂ 'ਤੇ ਜਾਂ ਅਵਾਰਾ ਜਾਨਵਰਾਂ 'ਤੇ ਨਹੀਂ, ਪੰਜਾਬ ਨੂੰ ਬਰਬਾਦ ਕਰਨ ਵਾਸਤੇ ਤਾਂ ਕਈ ਪਾਸਿਓਂ ਹਮਲੇ ਹੋ ਰਹੇ ਨੇ। ਹੁਣ ਅੱਜ ਮੈਂ ਇੱਕ ਤਾਜ਼ੀ ਵੀਡੀਓ ਦੇਖੀ ਆ, ਮੁੰਡੇ ਸੀ ਚਾਰ ਜਣੇ ਗੱਡੀ 'ਚ ਬੈਠੇ ਸੀ, ਉਹ ਕੁਦਰਤੀ ਆਪਣਾ ਆਹ ਭਾਰਤਮਾਲਾ ਪ੍ਰੋਜੈਕਟ ਜਿਹੜੀ ਸੜਕ ਬਣ ਰਹੀ ਹੈ ਇਹ 'ਤੇ ਜਾ ਰਹੇ ਸੀ ਕਿਤੇ, ਮੈਂ ਇੰਨਾ ਤਾਂ ਧਿਆਨ ਨਹੀਂ ਦਿੱਤਾ ਵੀ ਕਿਹੜੇ ਏਰੀਏ ਦੀ ਘਟਨਾ। ਉਹ ਜਾ ਰਹੇ ਸੀ ਗੱਡੀ 'ਤੇ, ਉੱਧਰੋਂ ਗੁੱਜਰਾਂ ਨੇ ਸੜਕ 'ਤੇ ਇੱਕਦਮ ਮੱਝਾਂ ਚਾੜ੍ਹਤੀਆਂ। ਉਹਨਾਂ ਦੀ ਗੱਡੀ ਮੱਝ ਦੇ ਵਿੱਚ ਵੱਜਦੀ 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 ਜਾਣੀ ਕਿ ਉਹਨਾਂ ਨੇ ਇੱਕਦਮ ਪਾਸੇ ਕਰੀ।
ਇਹਨਾਂ ਦਾ ਕਾਰਨ ਵੀ ਬਹੁਤ ਹਾਦਸੇ ਭਾਈ ਮਨਜੀਤ ਸਿੰਘ ਮੰਡ ਜੀ ਵਰਤਦੇ ਆ।
ਦੇਖੋ ਮੈਂ
ਜਿਹੜੇ ਗੁੱਜਰਾਂ ਦੀਆਂ ਮੱਝਾਂ ਸੜਕਾਂ 'ਤੇ ਐਂ ਤੁਰੀਆਂ ਫਿਰਦੀਆਂ ਵਾ, ਉਹ ਗੋਹਾ ਕਰਦੀਆਂ, ਲੋਕਾਂ ਦੇ ਕੱਪੜੇ ਵੀ ਗੰਦੇ ਹੋ ਜਾਂਦੇ ਆ, ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ, ਕਿਉਂਕਿ ਇਹਨਾਂ 'ਤੇ ਵੀ ਕੁਛ ਨਾ ਕੁਛ ਸਰਕਾਰ ਨੂੰ ਪਾਬੰਦੀ ਜ਼ਰੂਰ ਲਗਾਉਣੀ ਚਾਹੀਦੀ ਹੈ।
ਦੇਖੋ ਮੈਂ ਤਾਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਵੀ ਉਹਨਾਂ ਲੋਕਾਂ ਨੂੰ ਕਈ ਵਾਰੀ ਰੇਲਵੇ ਫਾਟਕਾਂ 'ਤੇ ਸਮਾਂ ਨਹੀਂ ਲੱਗਦਾ ਜਿੰਨਾ ਜਦੋਂ ਇਹ ਸੜਕ ਕ੍ਰੋਸ ਕਰਾਉਂਦੇ ਨੇ ਮੱਝਾਂ ਦੀ, ਉਦੋਂ ਲੋਕਾਂ ਨੂੰ ਖੜ੍ਹਨਾ ਪੈਂਦਾ। ਅਤੇ ਰਹੀ ਗੱਲ ਆ ਤੁਹਾਡੀ ਗੋਹੇ ਵਾਲੀ, ਵੀ ਜਿਹੜੇ ਦੋ ਪਹੀਆ ਵਾਹਨਾਂ 'ਤੇ ਜਾਣ ਵਾਲੇ ਲੋਕ ਹੁੰਦੇ ਨੇ, ਉਹਨਾਂ ਦੇ ਤਾਂ ਲੀੜਿਆਂ ਦੀ ਜਖਣਾ ਨਿਕਲੀ ਪਈ ਹੁੰਦੀ ਹੈ ਰੋਡ 'ਤੇ, ਜਿੱਥੋਂ ਦੀ ਇਹਨਾਂ ਦੀਆਂ ਮੱਝਾਂ ਕ੍ਰੋਸ ਕਰਦੀਆਂ ਨੇ। ਹੁਣ ਉਹ ਗੱਲ ਐਂ ਚੱਲਦੀ ਸੀ, ਉਹ ਮਤਲਬ ਉਹਨਾਂ ਦੀ ਗੱਡੀ।
ਸਭ ਤੋਂ ਵੱਡੀ ਸਮੱਸਿਆ ਇਹਨਾਂ ਦੇ ਇੱਕ ਇਹ ਵੀ ਦੇਖਣ ਆਉਂਦੀ ਆ, ਇਹਨਾਂ ਦੇ ਪਸ਼ੂ ਤਾਂ ਹੁੰਦੇ ਆ 100, 50, 150, 200, ਉਹਨਾਂ ਨੂੰ ਸਾਂਭਣ ਵਾਲੇ ਹੁੰਦੇ ਦੋ ਦੋ ਤਿੰਨ ਬੰਦੇ ਹੁੰਦੇ ਆ।
ਉਹੀ ਗੱਲ ਆ ਨਾ, ਉਹ ਮੁੰਡੇ ਇਸੇ ਕਰਕੇ ਹੀ ਲੜ ਰਹੇ ਸੀ। ਉਹ ਕਹਿੰਦੇ ਤੁਹਾਡਾ ਕੋਈ ਕੰਟਰੋਲ ਹੀ ਨਹੀਂ ਇਹਨਾਂ 'ਤੇ, ਵੀ ਜੇ ਹੁਣ ਸਾਡੀ ਚਾਰਾਂ ਪੰਜਾਂ ਦੀ ਜਾਨ ਚਲੀ ਜਾਂਦੀ, ਕੌਣ ਜ਼ਿੰਮੇਵਾਰ ਸੀ ਇਹਦਾ? ਇਸ ਕਰਕੇ ਮਤਲਬ ਇਉਂ ਆ ਵੀ ਇੱਥੇ ਸਾਡੇ ਕੋਈ ਪੁੱਛਣ ਵਾਲਾ ਨਹੀਂ। ਮੈਂ ਇਸ ਗੱਲ 'ਤੇ ਅੱਜ ਤੋਂ ਮਹੀਨਾ ਕੁ ਪਹਿਲਾਂ ਵੀ ਇੱਕ ਵੀਡੀਓ ਕੀਤੀ ਸੀ, ਉਹ ਛੋਟੇ ਵੀਰ ਦੇ ਚੈਨਲ 'ਤੇ ਪਾਈ ਸੀ ਵੀ ਪੰਜਾਬ ਨੂੰ ਉਜਾੜਨ ਵਿੱਚ ਇਹਨਾਂ ਲੋਕਾਂ ਦਾ ਵੀ ਹੱਥ ਆ। ਦੇਖੋ ਗੱਲ ਇਸ ਤਰ੍ਹਾਂ ਬਈ ਪਿਛਲੇ ਸਮੇਂ ਚਲੇ ਜਾਓ ਤੁਸੀਂ 25-30 ਸਾਲ ਪਹਿਲਾਂ, ਐਸਸੀ ਭਾਈਚਾਰੇ ਕੋਲੇ ਪਸ਼ੂ ਹੁੰਦੇ ਸੀ, ਜ਼ਿਮੀਂਦਾਰ ਭਾਈਚਾਰੇ ਕੋਲੇ ਪਸ਼ੂ ਹੁੰਦੇ ਸੀ, ਲੋਕ ਪਸ਼ੂਆਂ ਨੂੰ ਨਾ ਚਾਰ ਕੇ ਲਿਆਉਂਦੇ ਹੁੰਦੇ ਸੀ, ਆਥਣ ਸਵੇਰ ਗੇੜਾ ਦਵਾ ਲੈਂਦੇ ਸੀ। ਪਰ ਮਜਾਲ ਕੀ ਆ ਕਿ ਕਿਸੇ ਪੰਜਾਬੀ ਦਾ ਪਸ਼ੂ ਸੜਕ 'ਤੇ ਚੜ੍ਹ ਜੇ ਅਤੇ ਉਹ ਸੁੱਕਾ ਆ ਜੇ ਘਰੇ, ਉਦੋਂ ਹੀ ਗਾਰਡ ਆ ਕੇ ਉਹਨੂੰ ਫੜ ਲੈਂਦਾ ਸੀ। ਇਹ ਪਸ਼ੂਆਂ ਦੀ ਗੱਲ ਛੱਡੋ, ਨਹਿਰ ਦੀ ਪਟੜੀ, ਸਾਡੇ ਕੁਝ ਖੇਤ ਨੇ ਜਿਹੜੇ ਨਹਿਰ ਦੀ ਪਟੜੀ 'ਤੇ ਲੱਗਦੇ ਨੇ, ਉਹਨਾਂ ਵੇਲਿਆਂ 'ਚ ਜੇ ਕਿਤੇ ਟਰੈਕਟਰ ਉੱਥੇ ਕਿੱਲਾ 2 ਕਿੱਲੇ ਵਾਟ ਪਟੜੀ 'ਤੇ ਚੜ੍ਹਾਉਣਾ ਪੈਂਦਾ ਸੀ ਨਾ ਜਿਹਨੂੰ, ਉਹ ਸਮਾਂ ਦੇਖ ਕੇ ਭਜਾ ਕੇ ਟਰੈਕਟਰ ਲਿਜਾ ਕੇ ਖੇਤ 'ਚ ਵਾੜ ਲੈਂਦਾ ਸੀ ਵੀ ਜੇ ਗਾਰਡ ਆ ਗਿਆ ਨੇ ਮਗਰਲੇ ਟਾਇਰ ਦੀ ਹਵਾ ਕੱਢਣੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੁਣ ਉਹੀ ਉਹ ਲੋਕ ਹੈ ਨਹੀਂ ਗੇ, ਗਾਰਡ ਵੀ ਹੈਗੇ ਆ, ਸਾਰੇ ਲੋਕ ਪੋਸਟਾਂ 'ਤੇ ਬੈਠੇ ਆ, ਤਨਖਾਹਾਂ ਲੈ ਰਹੇ ਨੇ। ਇਹਦਾ ਮਤਲਬ ਇਹ ਆ ਵੀ ਇਹ ਗੁੱਜਰਾਂ ਤੋਂ ਪੈਸੇ ਲੈਂਦੇ ਆ, ਨਹੀਂ ਤਾਂ ਮਜਾਲ ਕੀ ਆ। ਜਿੰਨਾ ਛੋਟਾ ਦਰਖਤ ਅਜੀਤ ਨੇ ਹਰਿਆਵਲ ਲਹਿਰ ਚਲਾਈ,
ਮੈਂ ਲੱਗਿਆ ਸੀ ਗੱਲ ਕਰਨ, ਤੁਸੀਂ ਆਪ ਹੀ ਗੱਲ ਕਰਤੀ। ਹਾਂਜੀ ਹਾਂ।
ਲੱਖਾਂ ਬੂਟਾ ਲਾਇਆ ਗਿਆ, ਸੜਕਾਂ 'ਤੇ ਲਾਏ ਗਏ। ਤਕਰੀਬਨ ਮੈਨੂੰ 5-7 ਸਾਲ ਹੁਣ ਹੋ ਗਏ ਦੇਖਦੇ ਨੂੰ ਬਈ ਹਰ ਸਾਲ ਮੌਨਸੂਨ ਦੇ ਟਾਈਮ 'ਚ ਆ ਕੇ ਜਿੰਨੀਆਂ ਵੀ ਨਰੇਗਾ ਦੀਆਂ ਟੀਮਾਂ ਨੇ, ਉਹ ਸਾਰੀਆਂ ਨਾਲ ਸਰਕਾਰੀ ਨਰਸਰੀਆਂ ਤੋਂ ਬੂਟੇ ਚੱਕ ਕੇ ਸੜਕਾਂ 'ਤੇ ਲਾਉਂਦੀਆਂ ਨੇ, ਪਰ ਮੈਨੂੰ ਇੱਕ ਵੀ ਬੂਟਾ ਪ੍ਰਵਾਨ ਚੜ੍ਹਿਆ ਦਿਖਾ ਦਿਓ, ਇੱਕ ਵੀ ਬੂਟਾ।
ਕਿਉਂ ਇਹਦੇ ਵਿੱਚ ਵੀ ਗੁੱਜਰਾਂ ਦੇ ਪਸ਼ੂਆਂ ਦਾ ਬਹੁਤ ਵੱਡਾ ਹੱਥ ਆ, ਉਹ ਸਾਰੇ ਤਹਿਸ ਨਹਿਸ ਕਰ ਦਿੰਦੇ ਆ ਜੀ ਉਹ।
ਮੈਂ ਕਿਹਾ ਜੀ ਜਿੱਥੋਂ ਸੈਂਕੜੇ ਪਸ਼ੂ ਲੰਘਣਗੇ, ਜਿਹੜਾ ਤਾਂ ਉਹਨਾਂ ਨੇ ਖਾਣਾ ਉਹ ਤਾਂ ਖਾ ਕੇ ਖਰਾਬ ਕਰ ਦੇਣਾ, ਪਰ ਸੈਂਕੜੇ ਪਸ਼ੂਆਂ ਦੇ ਪੈਰ ਜਿੱਥੋਂ ਦੀ ਲੰਘ ਗਏ, ਉੱਥੇ ਮਾਸੂਮ ਬੂਟੇ ਬੱਚੇ ਭੋਰਾ ਭੋਰਾ ਉਹ ਕਿੱਥੋਂ ਬਚ ਜਾਣਗੇ?
ਹੂੰ ਹੂੰ
ਫਿਰ ਮੈਂ ਇਹਦੇ 'ਚ ਇਹ ਜ਼ਿਕਰ ਕੀਤਾ ਸੀ ਵੀ ਸਾਡਾ ਤਾਂ ਸੜਕਾਂ ਦਾ ਆਲਾ ਦੁਆਲਾ ਫਲਦਾਰ ਬੂਟਿਆਂ ਨਾਲ ਭਰ ਜਾਣਾ ਸੀ ਹੁਣ ਨੂੰ। ਸਾਡੇ ਪਿਛਲੇ ਕੁਝ ਕੁ ਸਾਲਾਂ ਤੋਂ ਨਾ ਪੰਜਾਬ ਦੇ ਵਿੱਚ ਵੀ ਅੰਬਾਂ ਦੀ, ਹੋਰ ਫਲਦਾਰ ਬੂਟਿਆਂ ਦੀ ਹੋਂਦ ਬਹੁਤ ਹੋ ਗਈ ਆ, ਅਤੇ ਜਿਹੜਾ ਇਹ ਪੰਛੀ ਨੇ, ਤੋਤੇ ਨੇ, ਉਹ ਆਪਾਂ ਤੋੜ ਕੇ ਅੰਬ ਵਗੈਰਾ ਉਹ ਇੱਥੇ ਸੜਕਾਂ ਦੇ ਸਫੈਦੇ ਉੱਚੇ ਨੇ, ਲਿਆ ਕੇ ਬਹਿ ਕੇ ਖਾਂਦੇ ਨੇ, ਉਹ ਥੱਲੇ ਡਿੱਗਦੇ ਨੇ ਵੀ ਬੜੇ ਫੁੱਟਦੇ ਨੇ। ਆਹ ਮੌਨਸੂਨ ਦੇ ਟਾਈਮ 'ਚ ਬਰਸਾਤਾਂ 'ਚ ਬੜੇ ਹੀ ਦਰਖਤ ਫੁੱਟਦੇ ਨੇ, ਪਰ ਬਚਦਾ ਇੱਕ ਵੀ ਨਹੀਂ ਹੈ। ਅਤੇ ਜੇ ਕਿਤੇ ਉਹ ਸਾਰੇ ਬੂਟੇ ਉਹੀ ਪ੍ਰਵਾਨ ਚੜ੍ਹ ਜਾਣ ਨਾ, ਤਾਂ ਆਹ ਜਿਹੜੇ ਡਰਾਮੇ ਹੋ ਰਹੇ ਨੇ ਨਰੇਗਾ ਦਾ ਇੰਨਾ ਰੱਖ ਰਖਾ, ਮਤਲਬ ਇਹਨਾਂ ਉਹਨਾਂ ਨੂੰ ਲਾਉਣਾ, ਬੂਟੇ ਪੈਦਾ ਕਰਨੇ ਅਤੇ ਪ੍ਰਵਾਨ ਇੱਕ ਵੀ ਨਾ ਚੜ੍ਹਨ, ਫਿਰ ਫਾਇਦਾ ਕੀ ਹੈ ਡਰਾਮੇ ਕਰਨ ਦਾ? ਉਹ ਜਿਹੜੇ ਲਵਾ ਰਹੇ ਨੇ ਲੋਕਾਂ ਨੂੰ, ਸਰਕਾਰ ਦਾ ਪੈਸਾ ਇਹ 'ਤੇ ਬਰਬਾਦ ਕਰ ਰਹੇ ਨੇ, ਉਹ ਇਹਦੇ 'ਤੇ ਇਸ ਗੱਲ 'ਤੇ ਧਿਆਨ ਨਹੀਂ ਦੇ ਸਕਦੇ। ਮੈਂ ਨਹੀਂ ਅੱਜ ਤਾਈਂ ਇੱਕ ਵੀ ਮੁਲਾਜ਼ਮ ਇਹਨਾਂ ਗੁੱਜਰਾਂ ਨੂੰ ਸੜਕ 'ਤੇ ਪਸ਼ੂ ਚਾੜ੍ਹਨ ਤੋਂ ਰੋਕਦਾ ਦੇਖਿਆ। ਮੈਂ ਨਹੀਂ ਨਹਿਰਾਂ 'ਚ ਬੈਠੇ, ਆਹ ਸੂਆ ਕਈ ਵਾਰੀ ਟੁੱਟਿਆ ਇਹਨਾਂ ਦੀ ਵਜ੍ਹਾ ਨਾਲ, ਲੋਕਾਂ ਦਾ ਨੁਕਸਾਨ ਹੋਇਆ, ਪਰ ਕਿਸੇ ਮੁਲਾਜ਼ਮ ਨੇ ਇਹਨਾਂ ਨੂੰ ਗੁੱਜਰਾਂ ਨੂੰ ਨਹੀਂ ਕਿਹਾ। ਇਹਦਾ ਮਤਲਬ ਤਾਂ ਇਹੀ ਆ ਵੀ ਸਿੱਧਾ ਇਹਨਾਂ ਨੂੰ ਪੈਸਾ ਜਾਂਦਾ ਇਹਨਾਂ ਕੋਲੋਂ, ਇਹ ਮਹੀਨਾ ਲੈਂਦੇ ਆ ਉਹਨਾਂ ਤੋਂ, ਹਫ਼ਤਾ ਲੈਂਦੇ ਆ, ਰੱਬ ਜਾਣਦਾ। ਪਰ ਨਹੀਂ ਤਾਂ ਮਜਾਲ ਨਹੀਂ ਸੀਗੀ ਇਹਨਾਂ ਦੀ ਵੀ ਇਹ ਐਂ ਸੜਕਾਂ 'ਤੇ ਪਸ਼ੂਆਂ ਨੂੰ ਚਾੜ੍ਹ ਕੇ ਅਤੇ ਜਿਹੜਾ ਇੰਨੀ ਮਿਹਨਤ ਕਰਕੇ ਲਾਏ ਜਾਂਦੇ ਬੂਟਿਆਂ ਨੂੰ ਹੀ ਬਰਬਾਦ ਕਰ ਦੇਣ। ਸੋ ਇਸ ਕਰਕੇ ਪੰਜਾਬ ਨੂੰ ਉਜਾੜਨ ਵਾਸਤੇ ਤਾਂ ਤਰ੍ਹਾਂ ਤਰ੍ਹਾਂ ਦੇ ਯਤਨ ਹੋ ਰਹੇ ਨੇ, ਅਤੇ ਪਰ ਸਮਝ ਨਹੀਂ ਆਉਂਦੀ ਸਾਡੇ ਆਪਣੇ ਲੋਕ ਨੇ ਜਿਹੜੇ ਇਹਨਾਂ ਪੋਸਟਾਂ 'ਤੇ ਬੈਠੇ ਨੇ। ਸਾਡੇ ਆਪਣੇ ਭਾਈਚਾਰੇ ਨੂੰ ਤਾਂ ਤੁਸੀਂ ਕਿਤੇ ਬੱਕਰੀ ਨਹੀਂ ਪਾਲਣ ਦਿੱਤੀ ਸੀ ਇੱਥੇ ਪੱਠਾ ਖਵਾ ਕੇ, ਕੋਈ ਦਰਖਤ ਤੋੜ ਕੇ।
ਜਾਂ ਐਸਸੀ ਭਾਈਚਾਰੇ ਦਾ ਕੋਈ ਦੋ ਟਾਹਣੀਆਂ ਕਿਤੋਂ ਤੋੜ ਲਿਆਉਂਦਾ ਸੀ ਸੁੱਕੀਆਂ ਬਾਲਣ ਵਾਸਤੇ, ਤਾਂ ਅਗਲੇ ਦਾ ਜਲੂਸ ਕੱਢ ਕੇ ਰੱਖ ਦਿੰਦੇ ਸੀ। ਹੁਣ ਪਤਾ ਨਹੀਂ ਕੀ ਗੱਲ ਆ, ਹੁਣ ਪਤਾ ਨਹੀਂ ਇਹਨਾਂ ਨੂੰ ਕੀ, ਇਹਨਾਂ ਗੁੱਜਰਾਂ ਤੋਂ ਮਤਲਬ ਕਾਹਦੀ ਝੇਪ ਆ, ਕੋਈ ਪੁੱਛਣ ਵਾਲਾ ਹੀ ਹੈ ਨਹੀਂ। ਸੋ ਇਸ ਕਰਕੇ ਸਾਡੀ ਬੇਨਤੀ ਆ ਇਹਨਾਂ ਲੋਕਾਂ ਨੂੰ ਵੀ ਜਿਹੜੇ ਮੋਟੀਆਂ ਤਨਖਾਹਾਂ ਲੈ ਰਹੇ ਨੇ, ਕੁਰਸੀਆਂ 'ਤੇ ਬੈਠੇ ਨੇ, ਉਹ ਧਿਆਨ ਦੇਣ ਇਹਨਾਂ ਚੀਜ਼ਾਂ ਵੱਲ, ਇਹਨਾਂ ਲੋਕਾਂ ਨੂੰ ਰੋਕਣ। ਫਿਰ ਅੱਜ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਤਾ ਮੁੰਡਿਆਂ ਨੇ, ਉਹ ਕਹਿੰਦੇ ਤੁਸੀਂ ਦੁੱਧ ਮੁੱਲ ਨਹੀਂ ਵੇਚਦੇ, ਫ੍ਰੀ ਦਿੰਦੇ ਆ ਕਿਸੇ ਨੂੰ। ਹੁਣ ਉਹ ਫ੍ਰੀ ਥੋੜ੍ਹੀ ਦਿੰਦਾ ਉਹਦੇ ਕੋਲ, ਜੋ ਕਹਿੰਦਾ ਹਾਂਜੀ ਵੇਚ, ਉਹ ਕਹਿੰਦਾ ਫਿਰ ਜੇ ਵੇਚਦੇ ਆ ਤੁਸੀਂ ਆਪਦਾ ਥਾਂ ਲੈ ਕੇ ਇਹਨਾਂ ਨੂੰ ਰੱਖੋ। ਪੰਜਾਬ ਦੇ ਵਿੱਚ ਲੋਕਾਂ ਦੇ ਪਸ਼ੂ ਰੱਖੇ ਆ, ਲੋਕ ਫੀਡ ਪਾਉਂਦੇ ਆ, ਪੱਠੇ ਪਾਉਂਦੇ ਆ, ਕਿ ਜੀ ਸਾਡੇ ਕੋਲੇ ਜ਼ਮੀਨ ਜਾਇਦਾਦ ਹੈ ਨਹੀਂ। ਉਹ ਜ਼ਮੀਨ ਜਾਇਦਾਦ ਹੈ ਨਹੀਂ ਤਾਂ ਫਿਰ ਤੁਸੀਂ ਕੋਈ ਉਹੋ ਜਿਹਾ ਪ੍ਰਬੰਧ ਕਰ ਲਓ ਆਪਦਾ। ਹੁਣ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਲੋਕਾਂ ਦੀ, ਤੁਹਾਡੇ ਕੋਲੇ ਜ਼ਮੀਨ ਜਾਇਦਾਦ ਹੈ ਨਹੀਂ ਤਾਂ ਲੋਕਾਂ ਦੀ ਮੌਤ ਦੇ ਵਾਸਤੇ ਤੁਸੀਂ ਇਹਨਾਂ ਨੂੰ ਸੜਕਾਂ 'ਤੇ ਲਈ ਫਿਰੋ।
ਹੁਣ ਉਹਨਾਂ ਕੋਲੇ 100-100 ਪਸ਼ੂ ਹੁੰਦੇ ਆ, 100 ਪਸ਼ੂ ਲੈਣ ਵਾਸਤੇ ਪੈਸਾ ਤਾਂ ਉਹਨਾਂ ਕੋਲੇ ਆ ਜਾਂਦਾ, ਤੇ ਜ਼ਮੀਨ ਲੈਣ ਵਾਸਤੇ ਕਹਿੰਦੇ ਪੈਸੇ ਨਹੀਂ ਸਾਡੇ ਕੋਲ।
ਰੌਲਾ ਤਾਂ ਉਹੀ ਗੱਲ ਆ ਨਾ, ਮਤਲਬ ਹਾਂ, ਦੋ ਚਾਰ ਪਸ਼ੂ ਵਿੱਚੋਂ ਇੱਧਰ ਉੱਧਰ ਕਰਕੇ ਤੁਸੀਂ ਪੈਲੀ ਮਾਮਲੇ 'ਤੇ ਲਓ, ਪੱਠਾ ਬੀਜੋ, ਇੱਕ ਜਗ੍ਹਾ ਇਹਨਾਂ ਨੂੰ ਰੱਖੋ।
ਵੀ ਪਸ਼ੂ ਘੱਟ ਰੱਖ ਲਓ।
ਇਹ ਥੋੜ੍ਹੀ ਆ ਵੀ ਤੁਸੀਂ ਇਹਨਾਂ ਨੂੰ ਸਾਰਾ ਦਿਨ ਅਵਾਰਾ ਸੜਕਾਂ 'ਤੇ ਤੋਰੀ ਫਿਰੋ ਅਤੇ ਲੋਕੀ ਖੱਜਲ ਹੁੰਦੇ ਨੇ। ਇਸ ਕਰਕੇ ਇਹ ਜੋ ਬਹੁਤ ਜ਼ਿਆਦਾ ਮਸਲਾ ਤਾਂ ਇਹ ਗੰਭੀਰ ਆ। ਇਹ ਅਵਾਰਾ ਪਸ਼ੂਆਂ ਤੋਂ ਲੈ ਕੇ ਅਵਾਰਾ ਕੁੱਤਿਆਂ ਤੱਕ ਦੀ ਨੌਬਤ ਆ ਜਿਹੜੀ, ਇਹ ਬਹੁਤ ਮਸਲਾ ਐਂ ਬਣਿਆ ਹੋਇਆ। ਜਿਵੇਂ ਕੋਰਟ ਨੇ ਵੀ ਆਦੇਸ਼ ਦਿੱਤੇ ਸੀ ਵੀ ਇਹਨਾਂ ਅਵਾਰਾ ਕੁੱਤਿਆਂ ਨੂੰ ਕਿਸੇ ਤਰੀਕੇ ਦੇ ਨਾਲ ਹੋਮ ਸ਼ੈਲਟਰ ਦੇ ਵਿੱਚ ਛੱਡਿਆ ਜਾਵੇ ਜਿੱਥੇ, ਪਰ ਉੱਥੇ ਫਿਰ ਸਾਡੇ ਵਿੱਚ ਸਮਾਜ ਸੇਵੀ ਉਹ ਲੋਕ ਵੀ ਆ ਜਾਂਦੇ ਨੇ। ਅਸੀਂ ਵੀ ਇਸ ਗੱਲ ਦੇ ਹੱਕ 'ਚ ਨਹੀਂ ਵੀ ਕਿਸੇ ਜਾਨਵਰ ਦੀ ਐਂ ਜਾਨ ਲਈ ਜਾਵੇ। ਚਲੋ ਕੁੱਤੇ ਨੇ, ਠੀਕ ਆ, ਵੀ ਇਹ ਥੋੜ੍ਹਾ ਬਹੁਤਾ ਜਾਨਵਰਾਂ ਦਾ ਹੋਣਾ ਪ੍ਰਕਿਰਤੀ ਦੀ ਮਤਲਬ ਲਈ ਜ਼ਰੂਰੀ ਹੁੰਦਾ, ਕਿਉਂਕਿ ਪ੍ਰਕਿਰਤੀ ਨੂੰ ਮੇਨਟੇਨੈਂਸ ਰੱਖਣਾ, ਆਪਣਾ ਸਾਰੀ ਚੀਜ਼ ਨੂੰ ਇੱਕੋ ਜਿਹਾ ਬਣਾਈ ਰੱਖਣਾ, ਕਿਉਂਕਿ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਇਹ ਜਾਨਵਰ ਖਾਂਦੇ ਨੇ, ਉਹਦੇ ਨਾਲ ਮਤਲਬ ਸਫਾਈ ਵਗੈਰਾ ਰਹਿੰਦੀ ਆ। ਅਤੇ ਕੁਛ ਜਦੋਂ ਫਿਰ ਇਹ ਜ਼ਿਆਦਾ ਹੋ ਜਾਂਦੇ ਨੇ, ਫਿਰ ਸਫਾਈ ਦੀ ਜਗ੍ਹਾ ਇਹੀ ਗੰਦਗੀ ਦਾ ਕਾਰਨ ਬਣ ਜਾਂਦੇ ਨੇ। ਇਸ ਕਰਕੇ ਇਹ ਜਿੰਨਾ ਮਤਲਬ ਕੁੱਤਿਆਂ ਦਾ ਪਿੰਡਾਂ ਦੇ ਵਿੱਚ ਵਾਧਾ ਹੋ ਚੁੱਕਿਆ, ਅਤੇ ਇਸ ਕਰਕੇ ਇਹਨਾਂ ਦਾ ਵੀ ਸਰਕਾਰ ਨੂੰ ਚਾਹੀਦਾ ਵੀ ਜਾਂ ਤਾਂ ਕੋਈ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਸਾਹਿਬ ਨੇ ਸਾਡੇ ਕੋਲ ਆਉਂਦੇ ਨੇ, ਸਰਕਾਰੀ ਇੰਸਪੈਕਟਰ ਨੇ ਵੈਟਰਨਰੀ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ। ਉਹ ਕਹਿੰਦੇ ਵੀ ਮਤਲਬ ਕੋਈ ਇਹੋ ਜਿਹਾ ਸਰਕਾਰ ਨੂੰ ਕਰਨਾ ਚਾਹੀਦਾ ਵੀ ਉਹ ਡਾਕਟਰਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਜਾਵੇ, ਇਹਨਾਂ ਦੀ ਨਸਬੰਦੀ ਵਗੈਰਾ ਕਰ ਦਿੱਤੀ ਜਾਵੇ।
ਕਿਉਂਕਿ ਪਿਛਲੇ ਸਮੇਂ ਦੌਰਾਨ ਪਤਾ ਲੱਗਿਆ ਸੀ ਵੀ ਸਰਕਾਰ ਨੇ ਨਾ ਨਸਬੰਦੀ ਤੇ ਕੋਈ ਮੁਹਿੰਮ ਚਲਾਈ ਸੀ, ਕਾਫੀ ਪਿਛਲਾ ਸਮਾਂ ਹੋ ਗਿਆ, ਤੇ ਉਦੋਂ ਬਾਅਦ 'ਚ ਮੁਹਿੰਮ ਉਹ ਉਵੇਂ ਠੁੱਸ ਹੋ ਕੇ ਰਹਿ ਗਈ।
ਦੇਖੋ ਜੀ, ਇਹ ਮਤਲਬ ਇਹ ਹੁੰਦਾ ਵੀ ਜਿਹੜੀ ਆਪਾਂ ਕੋਈ ਮੁਹਿੰਮ ਚਲਾਉਂਦੇ ਹਾਂ, ਉਹਦੇ ਲਈ ਪਹਿਲਾਂ ਮਤਲਬ ਮੈਨ ਪਾਵਰ ਜੋ ਵੀ ਆ ਉਹ ਪ੍ਰਬੰਧ ਕਰਨਾ ਚਾਹੀਦਾ। ਜੇ ਕੋਈ ਮੁਹਿੰਮ, ਮਤਲਬ ਇਹ ਨਹੀਂ ਹੁੰਦੀ ਵੀ ਅਖਬਾਰਾਂ 'ਚ ਇਸ਼ਤਿਹਾਰ ਮਤਲਬ ਬਿਆਨ ਦੇ ਤਾ ਜਾਂ ਆਪਾਂ ਖਬਰਾਂ ਲਵਾਤੀਆਂ ਅਤੇ ਉਹਨੂੰ ਮਤਲਬ ਕੋਈ ਕਰਨ ਵਾਲਾ ਬੰਦਾ ਹੈ ਹੀ ਨਹੀਂ। ਸਿੱਧਵਾਂ ਬੇਟ ਦੇ ਵਿੱਚ 5-7 ਸਾਲ ਪਹਿਲਾਂ ਇੱਕ ਲੇਡੀਜ਼ ਡਾਕਟਰ ਆਈ ਸੀ, ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਤੁਸੀਂ ਕੋਈ ਵੀ ਅਵਾਰਾ ਜਾਨਵਰ ਆ ਜਿਹੜਾ ਕੁੱਤੀ ਵਗੈਰਾ, ਉਹਨੂੰ ਫੜ ਕੇ ਲਿਆਓ। ਉਹ ਆਪਰੇਸ਼ਨ ਕਰਦੇ ਸੀ ਬਕਾਇਦਾ, ਉਹਦੀ ਬੱਚੇਦਾਨੀ ਕੱਢ ਦਿੰਦੇ ਸੀ। ਠੀਕ ਆ, ਵਾਧਾ ਚਲੋ ਕੀਤਾ ਉਹਨਾਂ ਨੇ, ਉਹਨਾਂ ਦਾ ਉਪਰਾਲਾ ਸੋਹਣਾ ਸੀ। ਉਹਨਾਂ ਦੀ ਫਿਰ ਇੱਥੋਂ ਬਦਲੀ ਹੋ ਗਈ। ਉਦੋਂ ਮੁੜ ਕੇ ਤਾਂ ਮੈਨੂੰ ਮੈਂ ਤਾਂ ਉੱਥੇ ਕੋਈ ਡਾਕਟਰ ਹੀ ਨਹੀਂ ਆਇਆ ਹਜੇ ਤਾਈਂ। ਸੋ ਇਸ ਕਰਕੇ ਇਹਨਾਂ ਦਾ ਉਪਰਾਲਾ ਮਤਲਬ ਇਸ ਤਰੀਕੇ ਹੋਣਾ ਚਾਹੀਦਾ ਵੀ ਚਲੋ ਇਹਨਾਂ ਨਸਬੰਦੀ ਹੋ ਜੇ।
ਪਿੰਡਾਂ ਦੇ ਵਿੱਚ ਹੁਣ ਸਾਰੇ ਇੰਟਰਲੋਕ ਲੱਗ ਗਈ। ਦੇਖੋ, ਪਹਿਲਾਂ ਸਮਾਂ ਹੁੰਦਾ ਸੀ, ਕੱਚਾ ਏਰੀਆ ਹੁੰਦਾ ਸੀ, ਜਾਨਵਰ ਗੰਦ ਪਿੱਲ ਪਾਉਂਦੇ ਸੀ ਤਾਂ ਉਹ ਮਤਲਬ ਮਿੱਟੀ ਮੁੱਟੀ ਬਣ ਜਾਂਦਾ ਸੀ ਦੂਏ ਦਿਨ। ਹੁਣ ਤਾਂ ਨੌਬਤ ਇੰਟਰਲੋਕ ਵਗੈਰਾ ਲੱਗੀ ਆ, ਕੁੱਤਿਆਂ ਦੀ ਭਰਾਮਾਰ ਆ। ਲੋਕ ਨਾ ਤੜਕੇ ਹਨੇਰੇ ਜਿਹੜੇ ਗੁਰੂ ਘਰਾਂ ਨੂੰ ਜਾਂਦੇ ਨੇ, ਕਈ ਵਾਰੀ ਉਹਨਾਂ ਦੇ ਵੀ ਪੈਰ ਲਿਬੜ ਜਾਂਦੇ ਨੇ। ਸੋ ਇਸ ਕਰਕੇ ਪ੍ਰਬੰਧ ਤਾਂ ਹੋਣਾ ਜ਼ਰੂਰੀ ਆ। ਇਹ ਸਰਕਾਰ ਧਿਆਨ ਕੁਛ ਨਾ ਕੁਛ ਤਾਂ ਸਰਕਾਰ ਕਰੇ, ਫਿਰ ਬਾਕੀ ਤਾਂ ਲੋਕ ਵੀ ਹੰਭਲਾ ਮਾਰ ਲੈਂਦੇ ਹੁੰਦੇ ਨਾਲ।
ਤੁਸੀਂ ਫਿਰ ਜਿਹੜੀਆਂ ਇਹ ਗਊਆਂ 'ਤੇ ਬਣੀਆਂ ਸੰਸਥਾ ਬਣੀਆਂ ਹੋਈਆਂ ਕਾਫੀ ਜ਼ਿਆਦਾ, ਤੇ ਜਾਂ ਪੰਜਾਬ ਸਰਕਾਰ ਨੂੰ ਫਿਰ ਕੀ ਅਪੀਲ ਕਰਨੀ ਚਾਹੁੰਦੇ ਆ?
ਦੇਖੋ, ਅਪੀਲ ਤਾਂ ਹੁਣ ਇਹੀ ਆ ਵੀ ਜਿਹੜੀਆਂ ਇਹਨਾਂ 'ਤੇ ਸੰਸਥਾਵਾਂ ਬਣੀਆਂ ਨੇ, ਉਹ ਕੋਈ ਪੋਜ਼ੀਟਿਵ ਰੋਲ ਤਾਂ ਨਿਭਾਉਣ ਨਾ।
ਕਿਉਂਕਿ ਲੋਕਾਂ ਤੋਂ ਪੈਸੇ ਵਸੂਲੇ ਜਾ ਰਹੇ ਆ, ਜਿਵੇਂ ਤੁਸੀਂ ਦੱਸਿਆ ਸੀ ਵੀ ਅਸੀਂ ਕੋਈ ਦੋ ਪਹੀਆ ਵਾਹਨ ਲੈਂਦੇ ਹਾਂ, ਚਾਰ ਪਹੀਆ ਵਾਹਨ ਲੈਂਦੇ ਹਾਂ, ਨਵਾਂ ਨਵਾਂ ਲੈਂਦੇ ਹਾਂ, ਉਹ 'ਤੇ ਗਊ ਸੈੱਸ ਲਾਇਆ ਜਾਂਦਾ, ਬਿਜਲੀ ਦੇ ਬਿੱਲ 'ਤੇ ਗਊ ਸੈੱਸ ਲਾਇਆ ਜਾਂਦਾ, ਪਰ ਲੋਕ ਉਹ ਪੈਸੇ ਦੇਣ ਨੂੰ ਤਿਆਰ ਆ, ਲੋਕ ਦੇ ਰਹੇ ਆ, ਪਰ ਉਹਨਾਂ ਦਾ ਪ੍ਰਬੰਧ ਵੀ ਕੀਤਾ ਜਾਵੇ ਨਾ।
ਗੱਲ ਤਾਂ ਉਹ ਵੀ ਕਿਤੇ ਦਿਸਿਆ ਤਾਂ ਅੱਜ ਤਾਈਂ ਹੈ ਨਹੀਂ ਗਾ। ਇੱਕ ਵੀ ਥਾਂ ਨਹੀਂ ਆਪਾਂ ਨੂੰ ਕੋਈ ਨਜ਼ਰ ਆਈ ਵੀ ਜਿੱਥੇ ਸਰਕਾਰ ਦਾ ਕੀਤਾ ਹੋਇਆ ਪ੍ਰਬੰਧ ਮੂੰਹੋਂ ਬੋਲਦਾ ਹੋਵੇ। ਜਿਵੇਂ ਸਰਕਾਰ ਦਾ ਨਾਅਰਾ ਸੀ, ਸਾਡਾ ਕਾਮ ਬੋਲੂਗਾ, ਕਾਮ ਤਾਂ ਇਹਨਾਂ ਦਾ ਬੋਲਦਾ, ਪਰ ਕੰਮ ਘੱਟ ਘੁੱਟ ਹੀ ਬੋਲ ਰਹੇ ਆ। ਇਸ ਕਰਕੇ ਸਮਝੋਂ ਪਰੇ ਗੱਲ ਆ ਵੀ ਪੈਸੇ ਦਾ ਉਹਦਾ ਕੀ ਕਰ ਰਹੇ ਆ, ਇਹ ਕਿਤੇ ਹੋਰ ਖਰਚ ਰਹੇ ਆ। ਜਦੋਂ ਜਿਹੜੇ ਕੰਮ ਲਈ ਆਪਾਂ ਪੈਸਾ ਲਿਆ, ਜੇ ਉਹ 'ਤੇ ਲਾਇਆ ਹੋਵੇ ਤਾਂ ਆਪਾਂ ਨੂੰ ਦਿਸੂਗਾ ਕਿਤੇ ਨਾ ਕਿਤੇ ਤਾਂ। ਅਤੇ ਇਸ ਕਰਕੇ ਜਿਹੜੀਆਂ ਵੀ ਸੰਸਥਾਵਾਂ ਨੇ, NGO ਵਗੈਰਾ ਨੇ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਇਹਨਾਂ 'ਤੇ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਬੇਨਤੀ ਆ ਵੀ ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਕੇ ਇਸ ਪਾਸੇ, ਇਸ ਮਸਲੇ ਦੇ ਲਈ ਅੱਗੇ ਆਉਣਾ ਚਾਹੀਦਾ। ਇਹ ਨਹੀਂ ਹੈਗਾ ਵੀ ਇੱਕ ਦੋ ਵਾਰੀ ਆਪਾਂ ਗੱਲਾਂ ਬਾਤਾਂ ਕਰ ਲਈਆਂ, ਚਲੋ ਫਿਰ ਆਈ ਗਈ ਗੱਲ ਹੋ ਗਈ ਵੀ ਸਰਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਇਸ ਕਰਕੇ ਕਿਸੇ ਵੀ NGO ਨੇ ਇਸ ਸੰਬੰਧ ਦੇ ਵਿੱਚ ਕੋਈ ਕੰਮ ਕੀਤਾ, ਉਹ ਲੋਕਾਂ ਨੂੰ ਦੱਸਣਾ ਚਾਹੀਦਾ, ਲੋਕਾਂ ਨੂੰ ਪ੍ਰੇਰ ਕੇ ਆਪਣੇ ਨਾਲ ਜੋੜ ਲੈਣ, ਕੰਮ ਕੋਈ ਵੀ ਤੋਰ ਲੈਣ। ਕੰਮ ਤਾਂ ਨਾਲ ਆ। ਹੁਣ ਦੇਖ ਲਓ, ਆਪਾਂ ਚੱਲ ਹੜ੍ਹ ਦੀ ਗੱਲ ਹੀ ਕਰ ਲੈਂਦੇ ਹਾਂ। ਸਰਕਾਰ ਤਾਂ ਉੱਥੋਂ ਮੈਂ ਤਾਂ 10 ਸਾਲ ਮਿੱਟੀ ਨਹੀਂ ਚੁਕਾ ਸਕਦੀ ਸੀ ਰੇਤਾ, ਜੇ ਸਰਕਾਰ ਨੇ ਚੁਕਾਉਣੀ ਹੁੰਦੀ। ਅਤੇ ਲੋਕਾਂ ਨੇ ਹਨੇਰੀ ਲਿਆ ਤੀ, ਇੱਥੇ ਲਾਈਨਾਂ ਬੱਝੀਆਂ ਜਾਂਦੀਆਂ ਨੇ ਰੋਡ 'ਤੇ ਟਰੈਕਟਰਾਂ ਦੀਆਂ, ਟਰਾਲੀਆਂ, ਤੇਲ ਵੀ ਲੋਕ ਆਪਦੇ ਕੋਲੋਂ ਲੈ ਕੇ ਜਾ ਰਹੇ ਨੇ। ਉਹ ਤੁਸੀਂ ਕੁਛ ਲੋਕਾਂ ਨੂੰ ਮਾੜਾ ਜਿਹਾ ਪ੍ਰੇਰੋ ਤਾਂ ਸਹੀ, ਮੂਹਰੇ ਲਾ ਕੇ ਕੋਈ ਬਣਾਓ ਤਾਂ ਸਹੀ ਨਾ ਗੇਮ। ਅੱਧਿਓਂ ਵਾਲਾ ਕੰਮ ਤਾਂ ਸਰਕਾਰ ਦੇ ਨਾਲ ਲੋਕਾਂ ਨੇ ਕਰਾ ਦੇਣਾ ਹੁੰਦਾ। ਇਸ ਕਰਕੇ ਮਤਲਬ ਕੋਈ ਉੱਤਾ ਵਾਚਣ, ਕੰਮ ਤਾਂ ਲੋਕਾਂ ਨੂੰ ਪ੍ਰੇਰ ਲੈਣ ਵੀ ਲੋਕਾਂ ਨੂੰ ਹੌਸਲਾ ਦੇਣ ਵੀ ਲੈ ਭਾਈ ਆਪ ਤੁਹਾਡੇ ਭਲੇ ਲਈ ਆ ਕਰਨਾ, ਇਹਦੇ 'ਚ ਤੁਸੀਂ ਸਹਿਯੋਗ ਕਰੋ, ਅਤੇ ਜਨਤਾ ਨੇ ਤਾਂ ਆਪ ਮੁਹਾਰੇ ਆ ਜਾਣਾ। ਸੋ ਇਸ ਕਰਕੇ ਸਰਕਾਰ ਪਹਿਲ ਕਰੇ, ਸਮਾਜ ਸੇਵੀ ਸੰਸਥਾਵਾਂ ਪਹਿਲ ਕਰਨ, ਤਾਂ ਕਿ ਇਸ ਕੰਮ ਨੂੰ ਜਿਹੜੀ ਆ ਇਹਦਾ ਰੋਕਥਾਮ ਇਹਦੀ ਕੀਤੀ ਜਾ ਸਕੇ। ਰਾਜਵੀਰ ਜਵੰਦੇ ਦੀ ਤਰ੍ਹਾਂ ਕਿਸੇ ਦਾ ਹੋਰ ਨਾ ਮਾਂ ਦਾ ਪੁੱਤ ਅਤੇ ਨਾ ਕਿਸੇ ਭੈਣ ਦਾ ਸੁਹਾਗ, ਨਾ ਭੈਣ ਦਾ ਭਰਾ ਕੋਈ ਐਂ ਅਜਾਨ ਆਪਣੀ ਜਿਹੜੀ ਅਜਾਈਂ ਗਵਾਵੇ ਜਾਂ ਸੱਟਾਂ ਫੇਟਾਂ ਖਾ ਕੇ ਜਿਹੜਾ ਸਾਰੀ ਜ਼ਿੰਦਗੀ ਅਪਾਹਜ ਹੋ ਕੇ ਬੈਠਾ ਰਹੇ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਸਰਕਾਰ ਕੋਈ ਉਪਰਾਲਾ ਕਰੇ ਤਾਂ ਪੰਜਾਬ ਦੇ ਲੋਕ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦੇਣ ਨੂੰ ਤਿਆਰ ਹੋਣਗੇ।
ਦਰਸ਼ਕੋ, ਇਹ ਸਨ ਭਾਈ ਮਨਜੀਤ ਸਿੰਘ ਜੀ ਮੰਡ।
ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਨਾਲ ਜੁੜੇ ਮੁੱਦੇ ਹੋਰ ਵੀ ਲੈ ਕੇ ਜਨਤਕ ਕਚਹਿਰੀ ਵਿੱਚ ਪੇਸ਼ ਹੁੰਦੇ ਰਵਾਂਗੇ। ਤੇ ਤੁਸੀਂ ਆਪਣੀ ਰਾਏ ਦੇ ਮੁਤਾਬਕ ਕਮੈਂਟ ਜ਼ਰੂਰ ਕਰਨਾ ਜੀ। ਤੇ ਹੁਣ ਦੇਖਦੇ ਹਾਂ ਵੀ ਪੰਜਾਬ ਸਰਕਾਰ ਜਾਂ ਸੰਸਥਾਵਾਂ ਜਿਹੜੀਆਂ ਕੀ ਉਪਰਾਲੇ ਕਰਦੀਆਂ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab.